ਲੈ ਸਿਖਰ ਦੁਪਹਿਰ ਹੈਗਾ, ਉਹ ਤਾਂ ਮੇਰੇ ਪਿਓ ਦੀ ਰੰਨ ਅੰਦਰ ਪਈ ਹੋਊਗੀ। ਢੇਰੀ ਮੈਂ ਵੀ ਉਹਦੇ ਬਾਹਰ ਚ ਹੀ ਲਾ ਕੇ ਆਉਂਗੀ। ਦੇਖਦਾ ਤਾਂ ਹੀ ਨਹੀਂ ਕੋਈ ਹੁਣ। ਇਹ ਵੀ ਕੀ ਯਾਦ ਰੱਖੂ ਵੀ ਸੁਖਜੀਤ ਦੇ ਬਾਹਰ ਮੂਹਰੇ ਡੇਕ ਕੇ ਜਾਂਦੀ ਆ ਮੈਂ। ਹੁਣ ਡੇਕ ਕੇ ਜਾਣਦੇ ਨੂੰ ਮੇਰੇ ਬਾਹਰ ਚ।
ਰੋਜ਼ ਹੀ ਮੇਰੇ ਬਾਹਰ ਚ ਲਾ ਜਾਂਦੀ ਮੇਰੇ ਪਿਓ ਦੀ ਰੰਨ। ਐ ਤਾਂ ਨਹੀਂ ਵੀ ਰੋਜ਼ ਹੀ ਵੀ ਉਧਰ ਹੱਥ ਤੇ ਲੱਤਾਂ ਤਾਂ ਨੀ ਟੁੱਟੀਆਂ ਵੀ ਤੂੰ ਗਾਹਾਂ ਲੰਘ ਜਾ। ਅੱਜ ਮੈਂ ਸੁੱਟ ਕੇ ਆਊਂ ਉਹਦੇ ਬਾਹਰ ਮੂਹਰੇ। ਰੋਜ਼ ਦੀ ਸਿਆਪਾ ਹੋ ਗਿਆ ਇਹਦਾ। ਜਮੀ ਨੀ ਸ਼ਰਮ ਕਰਦੀ ਹੈਗੀ।
ਆ ਸਾਡੇ ਬਾਰ ਚ ਭਾ ਰੋਜ਼ ਭਾਵੇਂ ਕੂ ਉਹ ਸਿੱਟ ਜਾਣੀ ਹੈ ਗੰਦ, ਇੱਥੇ ਰੂੜੀ ਲੱਗੀ ਹੈ ਸਾਡੇ ਬਾਰ ਚ। ਕਿਵੇਂ ਸਿੱਟ ਕੇ ਆਏਂਗੀ ਉੱਥੇ ਰੂੜੀ ਲਾਈ ਹੈ ਤੂੰ?
ਵੇ ਐਂ ਸਿੱਟ ਕੇ ਆਊਂ ਜਿਵੇਂ ਤੇਰੇ ਘਰ ਆਈ ਸਿੱਟ ਕੇ ਜਾਂਦੀ ਆ ਰੋਜ਼।
ਐਂ ਤਾਂ ਕੱਲ ਨੂੰ ਕਹਿੰਦੇਗੀ ਸੁਭਾਅ ਸਿੱਟਿਆਉਂਗੀ ਮੈਂ।
ਐ ਕਿਵੇਂ ਸਿੱਟੇ ਫਿਰ ਉਹ ਕਿਉਂ ਸਿੱਟ ਕੇ ਜਾਂਦੀ ਆ?
ਜਿੱਥੇ ਤੇਰੀ ਜਿੱਥੇ ਤੇਰੀ ਰੂੜੀ ਹੈ ਨਾ ਉੱਥੇ ਸਿੱਟ।
ਅੱਜ ਮੈਂ ਸਿੱਟ ਕੇ ਆਊਂ, ਅੱਜ ਮੈਂ ਸਿੱਟ ਕੇ ਆਊਂ, ਅੱਜ ਮੈਂ ਰੋਕ ਰੋਕ ਨਹੀਂ ਸਕਦਾ।
ਕਿਵੇਂ ਸਿੱਟ ਕੇ ਆਵੇਂਗੀ? ਹਟਾ ਦੂੰ ਮੈਂ। ਰੋਕ ਕਿਉਂ ਨਹੀਂ ਸਕਦਾ? ਜਾ ਨਹੀਂ ਸਕਦੀ ਤੂੰ ਸਾਡੇ ਬਾਰ ਚ, ਗੰਦ ਪਾਈ ਜਾਂਦੀ ਹੈਗੀ।
ਵੇ ਤੂੰ ਕਿੱਡਾ ਕੁ ਖੱਬੀ ਖਾਣਾ ਵੇ।
ਖੱਬੀ ਖਾਨ ਹੈਗਾ ਮੈਂ, ਤੈਨੂੰ ਦੱਸ ਵੀ ਦਊਂਗਾ।
ਹਾਂ ਫਿਰ ਆਪਦੇ ਇਹਨੂੰ ਰੋਕ ਲੈ, ਉਹਨੂੰ ਕਿਉਂ ਨਹੀਂ ਰੋਕਦਾ?
ਕਿੱਥੇ ਸਿੱਟ ਕੇ ਆਈ ਆ ਉਹ?
ਰੋਜ਼ ਤਾਂ ਸਿੱਟ ਕੇ ਜਾਂਦੀ ਆ, ਤੈਨੂੰ ਦੱਸ ਕੇ ਆਉਂਦੀ ਆ ਉਹ।
ਮੇਰੀ ਗੱਲ ਸੁਣ ਲੈ, ਸਾਡੇ ਬਾਰ ਚ ਏਦੂ ਮੁੜ ਕੇ ਕੂੜਾ ਨਾ ਸਿੱਟੀ।
ਬਾਲਾ ਨਾ ਬੋਲ, ਉਂਗਲ ਜੀ ਨੀਚੇ ਕਰ ਲੈ, ਬਾਲਾ ਨਾ ਬੋਲ, ਠੀਕ ਹੈ?
ਬਾਹਲਾ ਕਹਿਣਾ ਬੋਲ ਫਿਰ ਤੁਹਾਡੇ ਵਰਗੀਆਂ ਤਾਂ ਹੀ ਤਾਂ ਸਿਰ ਚੜਦੀਆਂ।
ਸਰ ਤਾਂ ਤੂੰ ਚੜਦਾ ਜਾਂਦਾ, ਤੂੰ ਮੇਰੇ ਘਰ ਆਏ ਮੂਹਰੇ ਬੋਲ ਕੇ ਦੇਖੀ ਫਿਰ।
ਲੈ ਤੇਰੇ ਘਰ ਵਾਲੇ ਨੂੰ ਬੁਲਾ ਲੈ।
ਅੱਜ ਮੈਂ ਸਿੱਟ ਕੇ ਆਊਂ।
ਤੂੰ ਮੁੜਿਆ ਮੈਂ ਕਿਹਾ ਇੱਧਰ, ਸਾਡੇ ਬਾਰ ਚ ਨਾ ਗੰਦ ਪਾਈ, ਸਮਝੇਗੀ? ਕਿਤੇ ਹੋਰ ਇੱਥੇ ਕਰਵਾ ਲਿਆ ਉਹਦੀ ਬੇਇੱਜ਼ਤੀ।
ਆ ਚੱਕ।
ਉੱਧਰ ਲੈ ਕੇ ਜਾ ਉਹਦਾ ਬੱਠਾ ਜਿਹਾ ਚੱਕ ਕੇ,
ਵੇ ਤੂੰ ਕਿਵੇਂ ਹੱਥ ਚੱਕਦਾ?
ਉਧਰ ਲੈ ਕੇ ਜਾ, ਗੰਦ ਪਾਈ ਜਾਂਦੀ ਇੱਥੇ।
ਗੰਦ ਤੂੰ ਨਹੀਂ ਪਾਉਂਦਾ ਹੈਗਾ
ਹਾਂ, ਤੈਨੂੰ ਕਿਸੇ ਨੇ ਸਿਖਾਇਆ ਨੀ ਕੂੜਾ ਸਿੱਟਣਾ? ਰੂੜੀ ਗਲਦੀ ਉੱਧਰ ਸਿੱਟ।
ਨਾ, ਤੇਰੇ ਘਰ ਆਈ ਨੂੰ ਕਿਸੇ ਨੇ ਸਿਖਾਇਆ ਨਹੀਂ ਹੈਗਾ, ਉਹ ਸਿੱਟ ਕੇ ਜਾਂਦੀ ਆ।
ਸਿਖਾਇਆ ਸਾਰਾ ਕੁਝ। ਫਿਰ ਤੂੰ ਉਹਨੇ ਭੁੱਲ ਭੁਲੇਖੇ ਸਿੱਟਤਾ ਹੋਊਗਾ, ਤੂੰ ਹੁਣ ਉਹਦੀ ਬਾਹੋ ਕਰੀ ਜਾਨੀ ਐ।
ਤੇ ਤੂੰ ਮੇਰੇ ਬੱਠਾ ਜਾ ਕੇ ਮੈਂ ਛੱਡਦਾ ਵੇ, ਆਏ ਕਿਵੇਂ ਸਿੱਟੇਗਾ?
ਬੱਠਲ ਤਾਂ ਹੀ ਸਿੱਟੂਗਾ ਮੈਂ। ਮੈਂ ਤੈਨੂੰ ਦੱਸਾਂ ਗੱਲ,
ਨਾ ਤੂੰ ਮੇਰੇ ਕੋਲ ਮਰਦ
ਚੱਕ ਉਹਦਾ ਬੱਠਾ ਜਾ।
ਹੈ ਬੇੜੀ ਬੈਠੀ ਵਾਲਾ ਮਰਨਾ ਕਿਵੇਂ ਹੱਥ ਚੱਕਦਾ?
ਹਾਂ, ਏਦੂ ਬਾਅਦ ਤੈਨੂੰ ਮੈਂ ਦੱਸਤਾ ਵੀ ਕਿਤੇ ਹੋਰ ਵਾਧਾ ਬਾਜ ਇੱਥੇ ਗੰਦ ਪਾ ਰੱਖਿਆ ਜਿੱਦਾਂ ਦੀ ਆਈ ਐ ਬਾਹਰ ਮੂਹਰੇ।
ਮਰ ਜੇ ਤੂੰ ਪਰਾਂ ਇਹ ਜਾ। ਗੰਦ ਤਾਂ ਤੁਸੀਂ ਪਾਉਣੇ ਤਪਾ ਰੱਖਿਆ ਮਰਨਿਆਂ ਨੇ।
ਅਸੀਂ ਤਾਂ ਰੋਜ਼ ਸਫਾਈਆਂ ਕਰਦੇ ਮਰ ਜਾਂਦੇ ਆਂਗੇ,
ਨਾ ਸਫਾਈਆਂ ਕਰਨ ਨੂੰ ਮੈਂ ਨੌਕਰ ਰੱਖੀ ਆ ਕਿਸੇ ਦੀ?
ਫਿਰ ਤੇ ਸਾਡੇ ਬਾਹਰ ਚ ਗੰਦ ਪਾਉਣਾ ਹੈ।
ਨਾ ਉਹ ਕਾਹਤੋਂ ਸਿੱਟ ਕੇ ਜਾਂਦੀ ਆ, ਉਹਨੂੰ ਵੀ ਰੋਕ ਲੈ।
ਅਸੀਂ ਤਾਂ ਹੀ ਸਿੱਟਾਂਗੇ, ਜਾ ਕਰ ਲੈ ਜਿਹੜਾ ਕੁਛ ਕਰਨਾ ਹੈ।
ਕੋਈ ਨਾ, ਫਿਰ ਮੈਂ ਵੀ ਐਂ ਸਿੱਟੂੰਗੀ, ਮੈਂ ਸਿੱਟੂ ਕੋਈ ਨਾ, ਆ ਜਾਂਦੇ ਕੋਈ ਨਾ।
ਲੈ ਸਿੱਟ ਕੇ ਦਿਖਾਈ ਹੁਣ ਤੈਨੂੰ ਮੈਂ ਦੱਸੂਗਾ। ਮੈਂ ਤਾਂ ਕਹਿਣਾ ਕਾਹਨੂੰ ਕਾਹਨੂੰ ਹੱਥ ਚੱਕਣਾਗਾ।
ਉਹੀ ਬੇੜੀ ਬੈਠੀ ਵਾਲੇ ਨੇ ਤਪਾ ਰੱਖਿਆ ਕੰਜਰਾਂ ਨੇ।
ਹਾਂ, ਲਹੂ ਪੀ ਲਿਆ ਜਿੱਦਾਂ ਦੀ ਆਈ ਆ, ਗੰਦ ਪਾਉਣ ਲੱਗ ਰਹੀ ਹੈਗੀ।
ਗੰਦ ਤਾਂ ਤੁਸੀਂ ਪਾ ਰੱਖਿਆ।
ਹਾਂ, ਤੈਨੂੰ ਮੈਂ ਕਰੂੰ ਲੋਟ, ਹੁਣ ਸਿੱਟੀ ਤੂੰ, ਲਵਾਉਂ ਬਾਹਰ ਚ ਰੂੜੀ।
ਕੰਮਕਾਰ ਜ਼ਿਆਦਾ ਕਰਿਆ ਏ। ਆਹ ਕਿਵੇਂ ਜੇ ਬੈਠੀ ਆ ਬਾਹਰ ਕੇ? ਨਾ ਤੂੰ ਕਿਵੇਂ ਬਹਿ ਗਈ ਇੱਥੇ?
ਰੋਣੀ ਆ ਤੇਰਿਆਂ ਨੂੰ।
ਕਿਉਂ? ਆਹਾ ਆਹਾ, ਘਰੇ ਵਗ ਜਾ।
ਹਾਂ ਘਰੇ ਕਿਉਂ ਵੜਾ?
ਕਿਉਂ?
ਅੱਜ ਮੈਂ ਘਰੇ ਨੀ ਜਾਂਦੀ ਹੈਗੀ।
ਕਾ ਤੋਂ ਹੁਣ ਤੈਨੂੰ ਕੀ ਹੋ ਗਿਆ?
ਪਹਿਲਾਂ ਨਾ ਅੱਜ ਉਹਨਾਂ ਨੇ ਇੱਕ ਪਾਸਾ ਕਰਕੇ ਆ ਤੇਰੇ ਭਾਈ ਨਾਲ।
ਕਿੰਨਾ ਨਾਲ ਆ? ਓਏ ਸੋਡਾ ਬੁੜੀਆਂ ਦਾ ਹੀ ਲੋਟ ਆਉਂਦਾ ਭਾ, ਕੂੜੇ ਪਿੱਛੇ ਹੀ ਲੜੀ ਜਾਂਦੇ, ਕੋਈ ਗੱਲ ਹੈਗੀ?
ਕੂੜੇ ਪਿੱਛੇ ਗਿਆ, ਰੋਜ਼ ਤਾਂ ਮਾਰ ਮੂਹਰੇ ਕੂੜਾ ਕਰ ਜਾਂਦੀ ਆ ਉਹ।
ਫੇਰ ਕੀ ਹੋ ਗਿਆ?
ਅੱਜ ਮੈਂ ਗਈ, ਅੱਜ ਤੇਰੇ ਭਾਈ ਨੇ ਮੇਰੇ ਤੇ ਹੱਥ ਚੱਕਿਆ, ਮੈਨੂੰ ਕੁੱਟਣ ਲੱਗ ਗਿਆ।
ਕੁੱਟਦਾ ਤੈਨੂੰ?
ਆਹੋ
ਉਹਦੀ ਸਾਲੀ ਦੀ ਇੰਨੀ ਹਿੰਮਤ ਕਿਵੇਂ ਹੋਈ ਤੈਨੂੰ ਕੁੱਟਤਾ ਹੈ?
ਕੋਈ ਗੱਲ ਨਹੀਂ, ਮੈਂ ਜਾਣਾਗਾ ਘਰੇ, ਤੂੰ ਘਰੇ ਤਾਂ ਵਗ ਜਾ, ਪਾਣੀ ਪੂਣੀ ਤਾਂ ਪੀ ਲਾ।
ਮੈਂ ਘਰੇ ਨੀ ਜਾਣਾ ਹੈਗਾ ਭਲਾ, ਮੈਂ ਘਰੇ ਨੀ ਵੜਦੀ ਜਿੰਨਾ ਚਿਰ ਤੂੰ ਨੀ ਜਾਂਦਾ।
ਹੈ ਉਹ ਸੱਜਰੀਏ ਕੁਝ ਖਾ ਪੀ ਤਾਂ ਲੈ, ਹੁਣ ਫਿਰ ਮੈਂ ਗੱਲਬਾਤ ਕਰ ਆਉਂਗਾ। ਤੂੰ ਇੱਥੇ ਦੱਸ ਕੀ ਕਰਦੀ ਆ?
ਮੈਂ ਕੁਛ ਨੀ ਖਾਣਾ ਪੀਣਾ ਹੈਗਾ ਅੱਜ,
ਪਰ ਇੱਥੇ ਬੈਠ ਕੇ ਦੱਸ ਧਰਨਾ ਲਾਈ ਬੈਠੀ ਹੈਗੀ।
ਮੈਂ ਧਰਨੇ ਲਾ ਲੂੰ ਅੱਜ।
ਹੱਦ ਹੋ ਗਈ ਤੇਰੇ ਵਾਲੀ, ਜਮਾ ਸੰਗ ਸ਼ਰਮ ਲਾ ਰੱਖੀ ਆ ਤੁਸੀਂ ਨੇ।
ਸ਼ਰਮ ਤਾਂ ਤੂੰ ਉਹਨਾਂ ਨੇ ਲਾ ਰੱਖੀ ਆ।
ਉਹ ਫਿਰ ਸਮਝਾ ਲਾਂਗੇ, ਪੰਚਾਇਤ ਇਕੱਠੀ ਕਰ ਲਾਂਗੇ,
ਕਦ ਸਮਝਾਏਗਾ ਤੈਨੂੰ? ਰੋਜ਼ ਮੱਥਾ ਮਾਰਦੀ ਆ, ਤੂੰ ਤਾਂ ਭਾਈ ਦਾ ਬਣ ਕੇ ਖੜ ਜਾਣਾ।
ਉਹ ਦੋ ਬੰਦੇ ਇਕੱਠੇ ਕਰ ਲਾਂਗੇ। ਭਾਈ ਦਾ ਹੁਣ ਸਗੇ ਭਾਈ ਨੂੰ ਮੈਂ ਦੱਸ ਮਾਰਦਾ ਯਾਰ?
ਮੈਂ ਮਾਰਨ ਪਿੱਛੇ ਨੀ ਕਹਿੰਦੀ, ਫਿਰ ਉਹ ਹੱਥ ਕਿਵੇਂ ਚੱਕਦਾ ਗਾ, ਉਹਨੂੰ ਤੂੰ ਕਹਿ ਨੀ ਸਕਦਾ ਹੈਗਾ।
ਫੇਰ ਫਿਰ ਤੂੰ ਨਾ ਜਾਂਦੀ, ਤੂੰ ਉਰਾਂ ਪਰਾਂ ਮਰ ਜਾ, ਗੱਲ ਜਾ।
ਐ ਕਿਵੇਂ ਮਰ ਜਾ? ਰੋਜ਼ ਤਾਂ ਬਾਹਰ ਮੂਹਰੇ ਕਰ ਜਾਂਦੀ ਆ, ਢੇਰੀ ਲਾ ਜਾਂਦੀ ਆ।
ਚੰਗਾ ਘਰੇ ਵਗ ਜਾ, ਮੈਂ ਗੱਲ ਕਰਕੇ ਆਉਣਾ ਗਾ ਉਹਨੂੰ।
ਮੈਂ ਨਹੀਂ ਜਾਂਦੀ ਹੈਗੀ, ਮੈਂ ਤਾਂ ਨਾਲ ਹੀ ਜਾਊਂਗੀ।
ਚੱਲ ਫਿਰ ਆ ਜਾ, ਚੱਲ ਚੱਕ ਬੱਠਲ ਜਾ, ਆ ਵੀ ਚੱਕ ਲੈ, ਨਾਲ ਜਾਏਂਗੀ ਨਾਲੇ ਹੋਰ ਆ। ਤਪਾ ਰੱਖਿਆ ਤੈਂ ਸੱਚਿਓ ਕੋਈ ਜਿੱਦ।
ਆਹੋ ਮੇਰੇ ਤੇ ਚੜ ਜਾ ਕਰ, ਉਹਨਾਂ ਨੂੰ ਨਾ ਕੁਛ ਕਿਹਾ ਕਰ ਚੰਗਾ।
ਮੈਂ ਤੇਰੇ ਤੇ ਨਾ ਜਿਹੜਾ ਹੋਰ ਦੱਸ ਕੀ ਤੇ ਜਿਹੜਾ ਜਦੋਂ ਰੌਲਾ ਤਾਂ ਤੁਸੀਂ ਪਾਉਣੀ ਆਉਂਦੀ ਆ।
ਰੌਲਾ ਪਾਉਣੇ ਨਾਲੇ ਹੋਰ ਪੈਰ ਤੇ ਤੇਰੇ ਤੱਕ, ਤੂੰ ਤਾਂ ਘਰੇ ਖੜਦਾ ਹੀ ਨਹੀਂ ਸਾਰਾ ਦਿਨ, ਸਾਰਾ ਦਿਨ ਬਾਹਰ ਆ।
ਪੈਰ ਲੱਗਣ ਦਿੱਤੇ ਆ ਮੇਰੇ ਕਦੇ ਨਾ? ਫਿਰ ਹੁਣ ਮੈਂ ਘਰੇ ਰਜਾਈਆਂ 'ਚ ਬਹਿ ਜਾ, ਹੈ ਕਮਰੇ 'ਚ ਬਹਿ ਜਾ, ਕੰਮ ਧੰਦਾ ਰੋਟੀ ਰੋਟੀ ਕੌਣ ਦੇਊਗਾ?
ਰਜਾਈ ਤੇ ਬਹਿ ਜਾ ਨਾਲੇ ਹੋਰ। ਚੱਲ ਤੂੰ ਮੇਰੇ ਨਾਲ, ਮੈਨੂੰ ਨੀ ਪਤਾ ਹੈਗਾ, ਚੱਲ ਗਲ ਜਾ ਮੂਹਰੇ ਹੋ ਜਾ,
ਤੇਰਾ ਪਿਓ ਦੇ ਕੇ ਜਾਊਗਾ। ਉਹ ਜਾਈ ਤਾਂ ਜਾਨਾ, ਹੁਣ ਮੈਂ ਉੱਡ ਕੇ ਵਗ ਜਾ, ਖੰਭ ਲੱਗ ਗਏ ਮੇਰੇ।
ਉੱਡ ਕੇ ਵਗ ਜਾ ਨਾਲੇ ਹੋਰ।
ਸੱਜਰੀ ਤੂੰ ਘਰੇ ਵਗ ਜਾ, ਤੂੰ ਨਾਲ ਕਿਉਂ ਜਲੂਸ ਕਢਾਉਣੀ ਹੈਗੀ? ਮੈਂ ਕਰ ਆਉਂਗਾ ਬਹਿ ਕੇ ਗੱਲ,
ਮੈਂ ਘਰੇ ਨੀ ਜਾਂਦੀ, ਮੈਂ ਤੈਨੂੰ ਕਹਿਤਾ ਮੈਂ ਘਰੇ ਨੀ ਜਾਂਦੀ ਜਿੰਨਾ ਚਿਰ ਮੇਰੇ ਉਹਨੇ ਥੱਪੜ ਮਾਰੇ ਨੇ ਨਾ, ਅੱਜ ਮੈਂ ਵੀ ਬਰਾਬਰੀ ਮਰਾਂ।
ਬਰਾਬਰ ਹੀ ਮਰਵਾਉਂਗੀ। ਬਸ ਆਹ ਕਲੇਸ਼ ਕਰਦੇ ਘਰ ਪੱਟ ਦੇ। ਸੂਸਨੀ ਜੀ ਕਰਦੀ ਕੀ ਆ, ਲੈ ਲੈ ਇਹਨੇ ਸੱਜਰੀ ਨੇ, ਨਾ ਉਹ ਘਾਟਾ ਨਾ ਇਹ ਘਾਟਾ ਗਾ, ਲੜੀ ਜਾ ਭਾਈ ਨਾਲ, ਪਾੜ ਦੇ ਸਿਰ ਇਹਨਾਂ ਦਾ।
ਕੁਛ ਨੀ ਨਾ ਹੋਰ ਉਹ ਦੰਦੀ ਨਾ ਦੀਗਾ
ਜਿੱਦੇ ਕਾਤਲ ਹੋ ਗਏ ਨਾ, ਜਿੱਦੇ ਕਾਤਲ ਹੋ ਗਏ ਨਾ, ਉੱਦੇ ਚੁੱਪ ਕਰੇ ਬੈਠੀ, ਨਾਲੇ ਪੇਕੇ ਉਹਦੀ ਵਗ ਜਾਏਗੀ, ਮੈਨੂੰ ਜੇਲ੍ਹ ਚ ਭੇਜ ਕੇ। ਚੰਗਾ ਹਾਂ, ਉਹਦੇ ਖਾਣੇ ਲੱਡੂ ਤੂੰ ਹੁਣ ਇੱਕ ਇੱਕ ਕੂੜੇ ਪਿੱਛੇ ਦੋ ਪੱਤਿਆਂ ਪਿੱਛੇ ਲੜੀ ਜਾਂਦੀ ਹੈਗੀ।
ਤੇ ਕਿਧਰ ਨੀ ਤੂੰ ਜਾਂਦਾ ਜੇਲ੍ਹ ਚ? ਨਾ ਉਹਨੂੰ ਨੀ ਸ਼ਰਮ ਆਉਂਦੀ ਜਦੋਂ ਰੋਜ਼ ਮੂਹਰੇ ਛੱਡ ਬਾਹਰ ਮੂਹਰੇ ਢੇਰੀ ਲਾ ਕੇ ਜਾਂਦੀ ਆ।
ਵਾਰ ਮੂਰੇ ਸਿੱਟਦੀ ਆ, ਪੰਜਾਹ ਵਾਰੀ ਪੰਚਾਇਤ ਸੱਦ ਲਈ, ਮੈਨੂੰ ਪਤਾ।
ਤੈਨੂੰ ਤਾਂ ਪਤੀ ਆ, ਤੂੰ ਫਿਰ ਉਹ ਦਿਨ ਕਹਿ ਕੇ ਆਉਂ ਸਕਦਾ।
ਫਿਰ ਇੱਕ ਜਣਾ ਚੁੱਪ ਕਰ ਜਾ, ਕਿੰਨਾ ਕੁ ਚਿਰ ਸਿੱਟ ਲੂ ਤੂੰ? ਤੂੰ ਉਹਦੇ ਮੂਹਰੇ ਸਿੱਟ ਜਾਣੀ, ਇਹ ਤੇਰੇ ਮੂਹਰੇ ਸਿੱਟ ਜਾਂਦੀ ਆ।
ਮੈਂ ਤਾਂ ਐਂ ਸਿੱਟ ਕੇ ਜਾਊਂ ਜਿਵੇਂ ਉਹ ਛੱਡਦੀ ਆ।
ਆਈ ਸਿੱਟ ਕੇ ਚੱਲ ਫਿਰ ਉਹਨਾਂ ਦੇ ਘਰੇ ਚੱਲ, ਅੱਜ ਇੱਕ ਪਾਸਾ ਕਰ ਹੀ ਲੈਣਾਗਾ।
ਚੱਲ
ਗੱਲਾਂ ਦੇ ਕਰਦੀ।
ਰੋਜ਼ ਹੀ ਕੰਮ ਹੋ ਗਿਆ, ਅੱਗੇ ਤਾਂ ਉਹ ਕੁੱਟ ਜਾਂਦੀ ਤੇ ਅੱਜ ਉਹ ਵੀ ਕੁੱਟ ਗਿਆ।
ਅੱਛਾ, ਤੈਨੂੰ ਸਾਰੇ ਕੁੱਟੇ ਜਾਂਦੇ ਹੈਗੇ
ਹੋਰ
ਤੇ ਤੂੰ ਕੋਈ ਸਰਦਾ ਨਹੀਂ, ਬੱਠਲ ਮਾਰਦੀ ਸਿਰ ਚ ਪਾੜ ਦੇ ਸਿਰ ਉਹਦਾ।
ਵੇ ਬਾਗ ਜਾ ਵੀਰੇ, ਗੱਲਾਂ ਨਾ ਮਾਰ ਤਰਪਾ।
ਵਗ ਜਾਣ ਵਾਲੇ ਹੋਰ।
ਤੈਨੂੰ ਦੇਖ ਲੂ ਖੱਬੀ ਖਾਨ ਨੂੰ ਵੀ ਕਿੰਨਾ ਕੁ ਤੂੰ ਹਵਾਂਗਾ, ਦੇਖ ਲੂ ਵੀ ਤੂੰ ਸਿਰ ਪਾੜਿਆ ਮੈਂ ਅੱਜ ਉਹਦਾ ਸਿਰ ਪਾੜ ਕੇ ਆਉਣਾ। ਚੱਲ
ਹਾਂ ਹਾਂ, ਤੂੰ ਤਾਂ ਚਾਹੁੰਣੀ ਆ ਵੀ ਭਾਈ ਲੜ ਪਣ ਆਪਸ ਵਿੱਚ, ਮਰ ਜਾਣ ਲੜ ਕੇ ਤੇ ਅਸੀਂ ਕਰੀਏ ਐਸ਼।
ਵੇ ਚੱਲ, ਮੈਂ ਦੇਖਦੀ ਆ ਤੈਨੂੰ ਖੱਬੀ ਖਾਨ ਨੂੰ ਵੀ ਕਿੱਡਾ ਕੁ ਤੂੰ ਹਵਾਂਗਾ।
ਮੈਂ ਤੈਨੂੰ ਦੱਸਦਾ, ਜੇ ਮੈਂ ਮਰ ਗਿਆ ਨਾ ਤੇ ਇੱਥੋਂ ਕੱਟਿਆ ਦੂਜੇ ਨਾਲ ਵੀ ਨਹੀਂ ਜਾਣਾ, ਦੂਜੇ ਨੂੰ ਵੀ ਐਂ ਮਰਵਾਏਂਗੀ।
ਵੇ ਮੈਨੂੰ ਤਾਂ ਦੂਜੇ ਦੀ ਲੋੜ ਨਹੀਂ, ਮੈਂ ਤਾਂ ਹੀ ਠੀਕ ਆ, ਮੈਂ ਤਾਂ ਰੰਡੀ ਓ ਠੀਕ ਆ।
ਲੋੜ ਨਹੀਂ ਆਏ, ਠੀਕ ਹੈ ਫਿਰ ਤਾਂ ਇਹਦਾ ਫਿਰ ਮਰਵਾਉਣ ਨੂੰ ਹੀ ਫਿਰਦੀ ਹੈਗੀ ਮੈਨੂੰ ਤੂੰ।
ਮਰ ਜਾ ਪਰਾਂ ਵਗ ਜਾ।
ਉਹੀ ਉਹੀ ਜ਼ਹਿਰ ਦੇ ਦੇ ਮੇਰੇ ਸਾਲੇ ਦੀ, ਜ਼ਹਿਰ ਦੇ ਦੇ ਮਾਰ ਕੇ ਮੇਰੇ ਭਾਈ ਹੱਥੋਂ ਕਿਉਂ ਮਰਵਾਉਣੀ ਆ?
ਜਿੱਦੇ ਦੇ ਤੇਰੇ ਪੱਲੇ ਪਈਆਂ ਨਾ, ਮੈਂ ਤਾਂ ਸੌਂ ਲੱਗੇ ਅੱਧੀ ਰਹਿ ਗਈ।
ਜਿੱਦੇ ਦੀ ਤੂੰ ਪੱਲੇ ਪਈਆਂ ਮੇਰੀ ਜ਼ਿੰਦਗੀ ਵਗ ਗਈ।
ਕੀ ਰਹਿ ਗਈ ਵੇ?
ਇਹ ਮੈਨੂੰ ਲੱਗਦਾ ਤੂੰ ਖਾਏਂਗੀ ਛਿੱਤਰ ਹੈ। ਉਹ ਤਾਂ ਆਪ ਹਸਣੀ ਵਰਗੀ ਹੈਗੀ, ਉਤੋਂ ਉਹ ਆਪ ਰਿੱਛ ਵਰਗਾ ਪਿਆਗਾ ਹੈ।
ਹੱਥ ਨੀ ਵਰਗੇ ਨਾਲ ਹੁੰਦਾ
ਕੀ ਲਈ ਬੈਠੇ ਆ?
ਤਾਂ ਹੀ ਫਿਰ ਹੋ ਕੀ ਆ।
ਜਿੱਦੇ ਚੜ ਗਈ ਨਾ ਉਹਨਾਂ ਦੇ ਡਿੱਕੇ, ਇਹ ਦੇਖ ਲੈ ਤੇਰਾ ਹੱਡ ਵੀ ਨਹੀਂ ਬਚਣਾ, ਮੈਨੂੰ ਥਿਉਣਾ ਵੀ ਨਹੀਂ ਹੈਗਾ।
ਵੇ ਬਸ ਰਹਿਣ ਦੇ ਕਰ, ਗੱਲਾਂ ਜੋਗਰੀਆਂ ਤੂੰ ਵੀ ਕਰ, ਤੂੰ ਵੀ ਨੀ ਕੁਛ ਸਕਦਾ ਹੈਗਾ।
ਗੱਲਾਂ ਜੋ ਮਰਵਾ ਦੇ ਮਰਵਾ ਦੇ ਗੱਲਾਂ ਜੋ ਕਰੇ।
ਗੱਲਾਂ ਜੋਗਰੀ ਜੇ ਕਰਨਾ ਹੁੰਦਾ ਹੁਣ ਕੁਛ ਬਣਾ ਕੇ ਨਾ ਬਹਿ ਜਾ ਆਪਦਾ, ਉੱਥੇ ਹੀ ਬੈਠਾਂਗਾ ਇੱਕ ਕੋਠੜੇ 'ਚ।
ਹੁਣ ਮੈਂ ਜਾ ਕੇ ਉਹਦੇ ਗੋਲੀ ਮਾਰਾਂ? ਉੱਥੇ ਹੀ ਬੈਠਾ ਕੋਠੜੇ 'ਚ, ਇੰਨਾ ਵਧੀਆ ਤੈਨੂੰ ਘਰ ਪਾ ਕੇ ਦੇ, ਹਾਲੇ ਕੋਠੜੀ ਦੱਸਦੀ ਹੈਗੀ ਓਏ।
ਘਰ ਪਾ ਕੇ ਦੇਤਾ ਤੈਨੇ, ਕੀ ਪਾ ਕੇ ਦੇਤਾ?
ਪਾ ਕੇ ਦੇ ਤਾਂ ਨਾ, ਹੋਰ ਹੋਰ ਤੂੰ ਝੁੰਬੇ 'ਚ ਰਹਿਣੀ ਹੈਗੀ
ਦੋ ਸਾਲ ਹੋ ਗਏ ਉੱਥੇ ਹੀ ਬੈਠਾ, ਕੁਛ ਹੋਇਆ ਤੇਥੋਂ?
ਨਾ। ਹੋਰ ਤੈਨੂੰ ਮੈਂ ਚੰਦ ਤੇ ਲੈ ਜਾ। ਦੱਸ ਦੇ ਹੁਣ ਖੁਸ਼ ਹੈਗੀ?
ਕੀ ਦੱਸਾਂ ਹੁਣ
ਚੰਦ ਤੇ ਜਾਣਾਗਾ?
ਬੇ ਚੰਦ ਤੇ ਕੀ, ਤੂੰ ਤਾਂ ਕਹਿੰਦਾ ਤੇ ਮੈਂ ਚੰਡੀਗੜ੍ਹ ਘੁਮਾ ਕੇ ਲਿਆਊਂ, ਕਦੇ ਘੁਮਾ ਕੇ ਲਿਆਇਆ?
ਬੇ ਉਹ ਆਪਣੇ ਕੌਣ ਲੜੀ ਜਾਂਦੇ ਨੇ ਵੇ?
ਮੈਂ ਤੈਨੂੰ ਲੈ ਲੈ ਕੇ ਤਾਂ
ਤੈਥੋਂ ਤਾਂ ਉਹ ਵੀ ਨੀ ਹੁੰਦਾ ਲਿਆਇਆ।
ਹੈ
ਗਿਆ ਸੀਗਾ, ਹਲੇ ਰੱਜੀ ਨਹੀਂ।
ਇੰਨੇ ਇੰਨੇ ਵਾਅਦੇ ਕਰਕੇ ਨਾ ਤੂੰ ਤਾਂ ਮੁੱਕਰ ਗਿਆ।
ਦਸ ਦਿਨ ਹੋ ਗਏ ਤੈਨੂੰ ਗਈ ਨੂੰ, ਦਸ ਦਿਨ ਲਾ ਕੇ ਨਹੀਂ ਆਈ ਉੱਥੇ?
ਕੀ ਹੋ ਗਿਆ ਦਸ ਦਿਨਾਂ ਚ? ਕਿੱਥੇ ਲੈ ਕੇ ਗਿਆ ਦਸ ਦਿਨ ਤੂੰ ਮੈਨੂੰ?
ਬੇ ਭਾਈ ਕੀ ਹੋ ਗਿਆ?
ਡੇਢ ਲੱਖ ਚ ਪਾਤਾ
ਸਾਡੇ ਘਰੇ ਕਾਹਤੋਂ ਕਲੇਸ਼ ਪਈ ਜਾਂਦੇ? ਕੀ ਹੋ ਗਿਆ?
ਆ ਲੈ ਦੇਖ ਲੈ ਭਰਜਾਈ ਕਰਤੂਤਾਂ ਘਰ ਪੱਟਣ ਵਾਲੀਆਂ ਨੇ।
ਕੀ ਹੋ ਗਿਆ?
ਉਹੀ ਬਾਹਰ ਵਾਲੀ ਕੂੜੇ ਵਾਲੀ ਗੱਲ ਐ।
ਬਾਹਰ ਵਾਲੀ ਕੀ ਅੱਜ ਕੁੱਟ ਕੇ ਆਇਆ, ਹੱਥ ਚੱਕ ਕੇ ਆਇਆ? ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ ਹੱਥ
ਮੇਰੇ ਉਧਰੋਂ ਆਉਂਦਾ ਸੀ, ਮੈਂ ਗੋਹਾ ਇੱਥੇ
ਲੈ ਮੰਨ
ਚੱਕਦੇ ਨੂੰ?
ਸਿੱਟੀ ਜਾਂਦੀ ਸੀ ਕੂੜਾ ਬਾਹਰ ਚ।
ਗਿਆ ਇਹਨੂੰ, ਇਹ ਤਾਂ ਘਰੇ ਬੈਠੀ ਤੇ ਤਾਂ ਬਾਹਰ ਚ ਘਰੇ ਨਹੀਂ ਗਈ, ਧਰਨਾ ਲਾ ਲਿਆ।
ਤੂੰ ਰੋਜ਼ ਢੇਰੀ ਲਾਏ ਆਉਣੀ ਆ ਬਾਹਰ ਮੂਹਰੇ
ਇਹਦਾ ਕੀ ਕੁੱਟਣ ਦਾ ਹੱਕ ਆ ਭਰਜਾਈ? ਤੂੰ ਤਾਂ ਲਾ ਜੇ ਬੁੜੀ ਨੂੰ ਬੁੜੀ ਕੁੱਟ ਜੇ, ਚੱਲ ਠੀਕ ਐ।
ਨਹੀਂ ਮੇਰੀ ਗੱਲ ਸੁਣ ਭਾਈ, ਇਹਦਾ ਵੀ ਹੱਕ ਨਹੀਂ ਬਣਦਾ ਸਾਡੇ ਰੋਜ਼ ਬਾਹਰ ਮੂਹਰੇ ਕੂੜਾ ਕਰਨ ਦੇ ਪੁੱਤ ਦਾ
ਹਾਂ
ਨਾ ਜੇ ਤੂੰ ਲਾ ਕੇ ਆਉਣੀ ਆ ਫਿਰ ਮੈਂ ਨਹੀਂ ਲਾ
ਮੈਂ।
ਨਾ ਇੱਥੇ ਕੀ ਸਰਕਾਰੀ ਰੂੜੀ ਲੱਗੀ ਐ?
ਕੇ ਜਾਊਂਗੀ। ਉੱਥੇ ਕੀ ਸਰਕਾਰੀ ਰੂੜੀ ਲੱਗੀ ਆ?
ਗੱਲ ਤਾਂ ਸੁਣ ਲਾ। ਨਹੀਂ ਨਹੀਂ ਇੱਕ ਮਿੰਟ, ਸਾਡੇ ਵਾਰ ਕੇ ਕਿਹੜਾ ਢੇਰੀ ਲਾ ਕੇ ਆਉਂਦਾ ਫਿਰ? ਤੂੰ ਕਿਉਂ ਬਿਰਤ ਕਰਦੀ ਆ
ਫਿਰ ਉੱਤੋਂ ਫੜ
ਨਹੀਂ
ਭਾਬੀ?
ਲੈਂਦੇ, ਅਸੀਂ ਤਾਂ ਉੱਤੋਂ ਫੜੀ ਅੱਜ ਉਹ ਕੁਛ ਛੱਡਦੀ ਬਾਹਰ ਚੋਂ ਆਇਆ ਮੈਂ।
ਇਹ ਵੀ ਦੇਖੀ ਆ, ਵੀਹ ਵਾਰੀ ਦੇਖੀ ਆ ਮੈਨੇ,
ਪੰਜਾਹ ਵਾਰੀ ਉੱਤੋਂ ਫੜੀ ਆ ਯਾਰ, ਹੱਥ ਨਹੀਂ ਜੀ ਲੋਟ ਹੀ ਨਹੀਂ ਆਉਂਦੀ, ਕੀ
ਹੈ
ਵੀਹ ਵਾਰੀ
ਕਰੀਏ
ਨਹੀਂ ਮੇਰੀ ਗੱਲ ਮੇਰੀ ਗੱਲ ਸੁਣ, ਵਧੀਆ ਕੀਤਾ
ਤਾਂ ਇਹਨੇ ਦੇਖੀ ਹੈਗੀ।
ਹੈ ਐ ਨਹੀਂ ਲੋਟ ਆਉਂਦੀ ਇਹ ਤਾਂ ਇੱਥੋਂ
ਇਹ ਆਏ ਨਹੀਂ ਲੋਟ ਆਉਂਦੀ। ਹਾਂ
ਫਿਰ?
ਹਾਂ ਲੋਟ ਆਉਂਦੀ ਨਾਲੇ ਹੋਰ ਫੇਰ ਕੀ ਕਰੇਗਾ?
ਐ ਗੱਲ ਸੁਣ ਲੈ, ਜਿੱਦੇ ਮੈਂ ਉੱਤੋਂ ਫੜ ਲਈ ਫਿਰ ਮੈਂ ਵੀ ਸਰਵਿਸ ਕਰੂੰਗਾ।
ਕਰਦੀ।
ਕਰਦੀ। ਹਾਂ ਹਾਂ
ਹੈਂ ਗੱਲ
ਹਾਂ ਜੇ ਜਿੱਦ
ਕਰਦੀ।
ਸਿੱਧੀ ਹੈਗੀ।
ਜਿਹਦੇ ਚ ਜ਼ੋਰ ਹੋਇਆ ਆਪੇ ਪਤਾ ਲੱਗ ਜੂ।
ਹਾਂ ਫਿਰ ਉਹੀ ਗੱਲ ਆ, ਫੇਰ ਨਾ ਆਪਦਾ ਭੱਜਿਓ ਜੇ, ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਠੀਕ
ਹਾਂ ਹਾਂ ਨਾ ਨਾ ਜ਼ੋਰ ਦਾ ਪਤਾ ਲੱਗ ਜੂ ਨਾਲੇ। ਹਾਂ
ਆ ਵੇਖ ਲੈ ਹੁਣ ਕਿਵੇਂ ਬੋਲਦੀ ਆ।
ਹੈ ਨਾ? ਬਸ ਉੱਤੇ
ਕਿ ਬੋਲਣਾ
ਬੋਲੀ ਨਾ, ਸਾਡੇ ਰੂੜੀ ਐ, ਰੂੜੀ ਐ, ਤੇਰੇ ਬਾਹਰ ਦਾ ਸਰਕਾਰੀ ਥਾਂ ਨਹੀਂ ਹੈਗਾ ਇਹ,
ਉੱਤੇ ਫੜ ਲਈ, ਉੱਤੇ ਫੜ ਕੇ ਡੇਗ ਘਰ ਘਰੇ ਵਾਰ ਲਈ, ਠੀਕ ਹੈ ਨਾ?
ਕਿਉਂ ਉਹ ਕਿਹੜਾ ਸਰਕਾਰੀ ਹੈ ਭਾਈ ਫਿਰ ਉੱਥੇ ਲਾ ਕੇ ਆਉਣਾ?
ਸਾਡਾ ਗੇਟ ਹੈਗਾ। ਹੈ ਤੂੰ
ਨਹੀਂ ਮੈਂ
ਉਹ ਉੱਥੇ ਕੋਈ ਵਾਸਤਾ ਨਹੀਂ ਹੈਗਾ ਉੱਥੇ ਸੁੱਟ ਕੇ ਲੈ।
ਤੂੰ ਅਸੀਂ ਕਿਹੜਾ ਛੱਡਦੇ ਫੜਿਆ? ਤੂੰ ਤੂੰ ਦੇਖਿਆ ਉਹਦੇ ਅੱਖੀ ਦੇਖਿਆ ਤੂੰ? ਮੈਂ ਅੱਖੀ ਦੇਖੀ ਅੱਜ
ਵੀਹ ਵਾਰੀ ਤਾਂ ਦੇਖੀ ਆ ਇਹ ਛੱਡਦੀ।
ਲੈ ਦੇਖ ਲੈ।
ਦੇਖੀ ਐ ਨਾਲੇ ਹੋਰ
ਨਹੀਂ ਮੈਂ ਮੇਰੀ ਗੱਲ ਸੁਣ ਬਈ, ਆਪਣੇ ਇੰਨੀ ਇੰਨੀ ਥਾਂ ਦੀ ਵਿੱਥੀ ਐ, ਜਦੋਂ ਮੈਂ ਉੱਥੇ ਢੇਰੀ ਲਾਉਣੀ ਆ ਇਹ ਕਰਕੇ ਮੇਰੇ ਕੋਲ ਪਾਰ ਜਾਂਦੀ ਐ। ਕੀ ਗੱਲ
ਫਿਰ ਤੂੰ ਕਿਉਂ ਲਾ ਕੇ ਆਉਣੀ ਬਾਈ?
ਨਾ ਇੱਕ ਗੱਲ ਸੁਣੋ ਨਾ, ਤੁਹਾਡਾ ਫੇਰ ਨਹੀਂ ਲੋਟ ਆਉਂਦਾ। ਜੇ ਇੱਕ ਗੱਲ ਤਾਂ ਸੁਣ ਲੈ ਯਾਰ, ਜੇ ਇੱਕ ਥਾਂ ਮੇ ਇੰਨਾ ਥਾਂ ਹੁੰਦਾ, ਇੱਕ ਥਾਂ ਮੇ ਰੂੜੀ ਲਾ ਲਓ ਨਾ, ਫਿਰ ਤੁਹਾਡਾ ਕਲੇਸ਼ ਨਹੀਂ ਮੁੱਕਦਾ।
ਝਾੜੂ ਨਾ ਕਦੇ ਉਧਰ ਕਰਤਾ। ਓਏ ਨਾ ਦੱਸ
ਬੇ ਭਾਈ ਇਹ ਤੇਰੇ ਲਈ ਸਮਝਾ ਲਾ, ਉਹ ਚੱਲ ਹਵਾ ਨਾਲ ਮਾੜਾ ਮੋਟਾ ਉੱਡ ਕੇ ਪਰਾਂ ਹੋ ਜਾਂਦਾ, ਇਹਨੂੰ ਐ ਹੁੰਦਾ ਮੈਂ
ਅੱਛਾ ਹਵਾ ਇੰਨਾ ਹਵਾ ਨਾਲ ਉੱਡ ਕੇ ਵਗ ਜੂ, ਢੇਰੀ ਵਗ ਜੂ ਉੱਡ ਕੇ, ਢੇਰੀ ਲੱਗ ਜਾਂਦੀ ਬਾਹਰ ਮੂਹਰੇ ਹਵਾ ਨਾਲ ਹਨਾ।
ਤੁਹਾਡਾ ਇਸੇ ਵਾਸਤੇ ਕੰਜਰ ਕਲੇਸ਼ ਰਹਿੰਦਾ ਲਾ।
ਨਾ ਤੂੰ ਕੀ ਕਰਦੀ ਸੀ ਅੱਜ? ਚੱਲ ਢੇਰੀ ਤਾਂ ਮੰਨ ਗਏ, ਤੂੰ ਸਰੇਆਮ ਹੀ ਸਿੱਟੀ ਜਾਂਦੀ ਸੀ ਬਾਹਰ ਚ।
ਫਿਰ ਮੈਂ ਤਾਂ ਸਿੱਟੂ ਜਦੋਂ ਇਹ ਸਿੱਟ ਕੇ ਆਉਂਦੀ ਆ ਬਾਈ।
ਲੈ ਦੇਖ ਲੈ ਕਿਉਂ ਲੜਾਈ
ਕਿਉਂ ਸਿੱਟਦੀ ਆ ਇਹ?
ਹਜੇ ਮਾਨ ਨਹੀਂ
ਹੁਣ ਫਿਰ ਮੈਂ ਕਰਾਂਗੀ ਭਾਵੇਂ ਮੈਂ ਸਪਰੇਅ ਪੀ ਕੇ ਮਰ ਜਾਣਾ ਯਾਰ।
ਤਾਂ ਇਹ ਨਹੀਂ ਬਾਂਹ ਪਰ ਭਰਾਵਾ ਮੇਰੀ ਗੱਲ ਸੁਣ ਲੈ, ਇਹ ਤਾਂ ਉਹੀ ਨਹੀਂ ਹੱਥ ਚੱਕਦਾ, ਮੇਰੇ ਤੇ ਨਹੀਂ ਕਦੇ ਹੱਥ ਚੱਕਿਆ, ਜ਼ਿਆਦੇ ਬਣੀ ਫਿਰਦੀ ਐ।
ਨਹੀਂ
ਹਾਂ ਨਹੀਂ ਤੂੰ ਕਿਵੇਂ
ਇਹ ਕਿਵੇਂ ਲੋਟ ਆਉਂਦੀ ਐ ਇਹ?
ਓਹੋ ਖੜ ਜੋ ਯਾਰ, ਖੜ ਜੋ ਯਾਰ,
ਤੂੰ ਕਿਵੇਂ ਹਵਾ ਕਰਦੀ ਐ? ਤੂੰ ਹਵਾ ਹਵਾ
ਤੇ ਹਵਾ ਕਿਵੇਂ ਕਰਦੀ
ਬਹੁਤ ਸਰਵਿਸ
ਕਿਵੇਂ ਕਰਦੀ ਐ? ਹਵਾ ਕਿਵੇਂ ਕਰਦੀ ਐ ਤੂੰ?
ਹਵਾ ਤਾਂ ਤੂੰ
ਸਰਵਿਸ ਬਹੁਤ ਕਰਤੀ, ਬਸ
ਓਏ
ਕਰਦੀ ਆ,
ਰਹਿਣ ਦੇ,
ਹਾਂ
ਚਾਂਬੜੀ ਫਿਰਦੀ ਆ ਚੌਰੀ ਏ।
ਹੱਥ ਨੂੰ ਲੈ ਜਾ, ਲੈ ਜਾ ਹੱਥ ਦੀ,
ਮੈਂ ਤੈਨੂੰ ਦੱਸਤੀ ਗੱਲ।
ਬਹੁਤ ਸਰਵਿਸ ਕਰਤੀ ਇਹਦੀ ਮੈਂ,
ਓਏ ਆਪਦੀ ਹੱਥ ਨੂੰ ਲੈ
ਨਹੀਂ ਲੰਡਰੇ
ਬਸ ਰਹਿਣ ਦੇ। ਬਲੱਡ
ਹਾਂ ਤੂੰ
ਜਾ, ਵਗ ਜਾ ਵਗ ਜਾ,
ਜੇ ਤੂੰ ਤਾਂ
ਪਰਾਂ ਹੁੰਦੀ
ਵਗ ਜਾ,
ਹੀ ਤਾਂ ਤੇਰਾ
ਬਲੱਡ ਵਧਾਏਂਗੀ, ਬਲੱਡ
ਵਗ ਜਾ, ਵਗ ਜਾ।
ਬਲੱਡ ਵਧਾਏਂਗੀ
ਨਹੀਂ ਇਹੋ ਜਿਹੀ ਪਾਪਣਾ ਲੈਣੀ ਆ ਤਾਂ ਹੀ ਤਾਂ ਤੇਰੇ ਜਵਾਕ ਨਹੀਂ ਹੁੰਦਾ, ਤਾਂ ਹੀ ਤਾਂ ਤੇਰੇ ਜਵਾਕ ਨਹੀਂ ਹੁੰਦਾ।
ਆਇਆ ਆਇਆ ਚੱਲੀ ਆਇਆ, ਓਏ ਆਇਆ ਆਇਆ
ਆਖੜੀ ਹੁੰਦਾ। ਤੂੰ ਤੂੰ ਪੈ ਜਾ ਕਰ ਇਹਦੇ ਨਾਲ ਆ ਕੇ, ਤੂੰ ਜੰਮ ਦੇ।
ਨਹੀਂ ਤੂੰ ਪਾਇਆ, ਤੂੰ ਲੋਕਾਂ ਹੇਠਾਂ ਪੈਂਦੀ ਆ, ਤੂੰ ਪੈਂਦੀ ਆ ਲੋਕਾਂ ਹੇਠਾਂ।
ਹਾਂ ਤੂੰ ਲੈ ਤੂੰ ਆ ਜਾ ਕਿਵੇਂ ਕਰਦੀ ਆ?
ਤੂੰ ਹੋ ਜਾ ਹੋਰ ਖਾਵੇਂਗੀ ਮੈਥੋਂ।
ਸਾਲਾ
ਯਾਰ।
ਆ ਜਾ ਬਸ।
ਹਾਂ, ਜਵਾਕ ਨਹੀਂ ਹੁੰਦਾ ਚੋਦੀ ਜਵਾਕ ਦੀ।
ਖੜ ਜਾ, ਉਰੇ ਆ। ਆਪਾਂ ਇਹਨੂੰ ਰਾਹ 'ਚ ਕੁੱਟਾਂਗੇ, ਕੋਈ ਗੱਲ ਨੀ, ਤੂੰ ਘਰੇ ਵਗ ਜਾ। ਕਿਉਂ ਤੂੰ ਕਲੇ ਓਏ ਉਰੇ ਘਰੇ ਆ ਕੇ ਕੁੱਟਣਾ ਗੱਲ ਕੇਸ ਵੱਧ ਅਗਲਾ ਘਰੇ ਆ ਕੇ ਸਿਰ ਪਾੜ ਗਿਆ।
ਵੇ ਤੇ ਥੋਰੇ ਤਾਂ ਕੁਛ ਹੋਇਆ ਨੀ, ਤੂੰ ਰਾਤ ਕੀ ਕੁੱਟ ਲੇਗਾ ਇਹਨੂੰ? ਕਲੇਸ਼ ਵਾਦਾ ਨਾਲੇ ਹੋਰ ਹੈ।
ਤੈਨੂੰ ਕੀ ਪਤਾ ਤੀਵੀਆਂ ਨੂੰ, ਤੁਹਾਨੂੰ ਕੀ ਪਤਾ, ਤੁਸੀਂ ਇੱਕ ਬੋਲਣਾ ਜਾਣਦੀ ਹੋ।
ਆ ਉਹ ਵੀ ਕੁੱਟ ਗਈ, ਹੁਣ ਤਾਂ ਤਾਂ ਕੁਛ ਹੋਇਆ ਨਾ।
ਹੱਥ ਤਾਂ ਤੇਰੇ ਲੱਗਿਆ ਨੀ ਕੋਈ, ਮਾੜੇ ਜਾਏ ਹੱਥ ਕਰ ਤੇ ਫੇਰ ਕੀ ਹੋ ਗਿਆ?
ਆਹੋ, ਤੂੰ ਤਾਂ ਮਰਵਾਉਣ ਨੂੰ ਫਿਰਦਾ ਇਹਨਾਂ ਤੋਂ, ਸ਼ਰੀਕਾਂ ਤੋਂ।
ਮਰਵਾਉਣ ਨੂੰ ਫਿਰਦਾ ਨਾਲੇ ਹੋਰ। ਚੱਲ ਜਾਣਾ ਫਿਰਦਾ ਐਂ ਕਾ ਤੂੰ ਹੁਣ ਮੈਂ ਚੰਗਾ ਲੱਗਦਾਗਾ?
ਮੈਂ ਨਹੀਂ ਫੜਦੀ।
ਇਹ ਲੋਕ ਕੀ ਕਹਿਣਗੇ ਵੀ ਤੀਵੀਂ ਆ ਜਾਂਦੀ ਆ ਵਿਹਲੀ, ਬੇਇੱਜ਼ਤੀ ਕਰਾਈ ਜਾਂਦੀ ਆ ਬੱਠਲ ਮੈਨੂੰ ਫੜਾਤਾ।
ਹੁਣ ਮੈਂ ਜੇ ਬਾਗੀ ਨਾ ਪੈ ਕੇ ਮੁੜ ਕੇ ਨਹੀਂ ਆਉਂਦੀ, ਠੀਕ ਆ?
ਚੱਲ ਤੂੰ ਪੇਕੇ ਕਾਹਨੂੰ ਜਾਣਾਗਾ ਫਿਰ ਮੈਨੂੰ ਨਵੇੜੀ ਦੀ
ਨਾ, ਮੈਂ ਤਾਂ ਜਾਊਂਗੀ।
ਚਲੋ।
ਯਾਰ।
ਸਰਪੰਚ ਨੀ ਸਾਹਿਬ, ਮੇਰੀ ਗੱਲ ਸੁਣ, ਜਿੰਨਾ ਚਿਰ ਮੇਰੇ ਪੈਰੀ ਹੱਥ ਨਹੀਂ ਲਾਉਂਦੀ ਨਾ, ਉਹਨਾਂ ਚਿਰ ਮੈਂ ਰਾਜੀ ਬੰਦਾ ਨਹੀਂ ਕਰਦੀ, ਠੀਕ ਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਟੈਨਸ਼ਨ
ਹਾਂ,
ਕੋਈ
ਨਾ ਲੈ, ਜਮਾ
ਇਹ
ਗੱਲ ਨਹੀਂ, ਕੋਈ।
ਤੇਰੇ ਪੈਰੀ ਹੱਥ
ਲਵਾਉ ਪੈਰੀ ਹੱਥ
ਹਾਂ
ਲਾਊ ਬਸ।
ਦੋਨਾਂ ਤੋਂ ਪੈਰੀ ਹੱਥ ਲਵਾਉਣੇ ਨੇ ਮੈਨੇ
ਸਰਪੰਚਾ,
ਕੋਈ ਨਾ, ਕੋਈ
ਦੋਨਾਂ ਜੀ।
ਹਿਸਾਬ ਜੇ ਨਾ ਕਰਦੀ ਯਾਰ।
ਹਾਂ ਹਾਂ,
ਲੈ
ਆ
ਕੋਈ ਗੱਲ ਨੀ।
ਆ ਆ ਗਈ ਕੱਟ ਕਰਕੇ।
ਹੋਰ ਭਰਜਾਈ ਆਇਆ, ਗੱਲਬਾਤ ਕਰੀਏ ਆਪਾਂ ਯਾਰ।
ਹਾਂ ਚੱਲ ਆ ਜਾ, ਕਰਦੀ ਆ ਗੱਲਬਾਤ।
ਕਿੱਥੇ ਆ ਰਾਜਾ?
ਆਓ ਬੈਠਾ ਅੰਦਰ, ਰਾਜ ਕੀ ਭੱਜ ਗਿਆ,
ਆਜੋ ਆਜੋ।
ਬਾਹਰ ਹਰਖੇ ਬੈਠੇ ਹੋਏ।
ਭੱਜਣ ਭੁੱਜਣ ਵਾਲੇ ਨੀ ਹੈਗਾ ਸੀ।
ਮੈਂ ਕਦੋਂ ਕਹਿੰਦਾ ਵੀ
ਲੈ ਘਰੋਂ ਤਾਂ ਨਹੀਂ
ਮੈਂ ਬਾਹਰ ਹਰਖੇ।
ਭੱਜ ਗਿਆ,
ਭੱਜਣਾ ਹੁੰਦਾ ਕੁੜੇ, ਇੰਨੀ ਤੱਤੀ ਕਾਹਲੀ ਕਿਉਂ ਹੁੰਨੀ ਐ?
ਇਹ ਤਾਂ ਹੀ ਚੱਲਦੀ ਐ।
ਤੁਹਾਨੂੰ ਦੱਸਦੀ ਆ ਭੈਣ ਜੀ ਮੈਂ ਵੀ। ਹੋਰ ਸਤਿ ਸ੍ਰੀ ਅਕਾਲ।
ਆ ਜਾਓ, ਆ ਜਾਓ। ਸਤਿ ਸ੍ਰੀ ਅਕਾਲ।
ਹੋਰ ਕਿਵੇਂ, ਠੀਕ ਐ? ਬਹਿ ਜਾ, ਬਹਿ ਜਾ, ਬਹਿ ਜਾ,
ਉਹ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਅਜੇ ਬਾਈ ਨਹੀਂ ਸਰਪੰਚ ਸਾਹਿਬ,
ਬਹਿ ਜਾ, ਬਹਿ ਜਾ,
ਬਹਿ ਜਾ ਭੈਣੇ, ਬਹਿ ਜਾ, ਕੋਈ ਗੱਲ ਨਹੀਂ,
ਕੋਈ ਕੋਈ ਲਾ ਦੇ ਬੂਟ ਜੇ।
ਬੈਠੋ ਜੀ,
ਇੱਥੇ ਬੈਠੋ ਸਰਪੰਚ ਸਾਹਿਬ।
ਬਹਿ ਜਾ, ਤੂੰ ਕੀ
ਬਹਿ ਬਹਿ, ਤੁਸੀਂ ਬਹਿ ਜਾਓ, ਬਹਿ
ਕੋਈ
ਕਰਦਾ ਯਾਰ?
ਜਾਓ, ਕੋਈ ਗੱਲ ਨਹੀਂ, ਬਹਿ ਕੇ
ਨਾ, ਤੁਸੀਂ ਬੈਠੋ
ਨਾ
ਗੱਲ ਕਰ ਲੂੰਗੀ।
ਬੈਠੋ ਜੀ,
ਨਾ, ਕੋਈ ਗੱਲ ਨਹੀਂ।
ਬਹਿ ਜਾ,
ਬਹਿ ਜਾ।
ਬਾਈ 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 ਕੀ ਗੱਲ ਹੋ ਗਈ?
ਬਹਿ ਜਾ, ਬਹਿ ਜਾ ਭਰਜਾਈ, ਬਹਿ ਜਾ, ਬਹਿ ਜਾ, ਬਹਿ ਜਾ ਹੁਣ।
ਸਰਪੰਚਾ, ਮੇਰੀ ਗੱਲ ਸੁਣ ਲੈ।
ਆ ਜਾ, ਆ ਜਾ, ਇੱਧਰ ਆ ਜਾ।
ਹਾਏ ਬਾਈ ਕੋਈ।
ਕੋਈ ਨਾ, ਐਡੀ ਜਠਾਣੀ ਚੱਲੀ ਆ, ਫਿਰ ਕੀ ਹੋਗਾ?
ਇਹ ਚਿੱਠੀ ਪਾਵਾਂ, ਬਹਿ ਜਾ।
ਬੈਠ ਬੈਠ ਬੈਠ।
ਸਰਪੰਚਾ, ਗੱਲ ਸੁਣ ਲੈ, ਸਾਡੇ ਬਾਰ 'ਚ ਰੂੜੀ ਲਾਉਣ ਦਾ ਇਹਦਾ ਮਸਲਾ ਕੀ, ਤੂੰ ਇਹਨੂੰ ਪੁੱਛ ਸਕ।
ਹਾਂ, ਕਿਉਂ ਭਾਈ ਫਿਰ?
ਜਦੋਂ ਇਹ ਲਾਉਂਦੀ ਹੈ ਸਾਡੇ ਬਾਰ ਮੂਹਰੇ
ਮੈਂ ਨਹੀਂ ਲਾਉਂਦੀ ਉੱਧਰ।
ਕੋਈ ਰੂੜੀ ਨਹੀਂ, ਗੱਲ ਸੁਣ ਸਰਪੰਚਾ, ਕੋਈ ਰੂੜੀ ਰਾੜੀ ਨਹੀਂ। ਦੋ ਕੁ ਪੱਤੇ ਹੁੰਦੇ ਆ, ਥੋੜਾ ਜਿਹਾ ਕੂੜਾ ਹੁੰਦਾ ਆ, ਸਾਡੇ ਵਾਰ ਕੇ ਸਿੱਟੇ ਹੁੰਦੀ ਐ ਆ, ਇਹਨਾਂ ਦੇ ਵਾਰ ਕੇ ਸਿੱਟੇ ਹੁੰਦੀ ਆ, ਹੋਰ ਕੋਈ ਰੌਲਾ ਹੀ ਨਹੀਂ ਹੈਗਾ ਸਾਡਾ।
ਫਿਰ
ਇਹਨਾਂ ਨੂੰ ਪਹਿਲਾਂ ਇਹ ਪੁੱਛ ਸਰਪੰਚ ਸਾਹਿਬ ਵੀ ਸਾਨੂੰ ਅੱਖੀ ਦੇਖਿਆ, ਮੈਂ ਅੱਖੀ ਆਪ ਦੇਖੀ ਹੈ ਇਹ।
ਤੇ ਵੀਹ ਵਾਰੀ ਤਾਂ ਦੇਖ ਲਈ ਇਹ ਭਾਈ,
ਫਿਰ ਤੂੰ ਫੜੀ ਨਾ
ਕੈਮਰਿਆਂ 'ਚ ਦੇਖ ਲੈ,
ਕੈਮਰੇ
ਤੇ
ਕੈਮਰੇ 'ਚ ਉਵੇਂ ਚੁੱਕਰ ਆਉਂਦੀ ਆ
ਕੈਮਰੇ 'ਚ ਤਾਂ ਦੇਖ ਲਈ।
ਫੜੀ ਨਾ, ਗਈ ਕਿੱਥੇ ਸੀ? ਫੜੀ ਨਾ
ਕੈਮਰੇ ਦਿਖਾ ਲੈਣਾ।
ਬਸ ਕਰੋ, ਬਸ ਕਰੋ, ਹੁਣ ਵੱਡਿਆਂ ਨੂੰ ਤਾਂ ਲਿਹਾਜ਼ ਕਰ ਲਓ ਵੀ
ਹੈਂ।
ਓਏ ਮੈਨੂੰ ਵੀ ਗੱਲ ਕਰਨਾ ਨੀ
ਕੋਈ ਆ ਕੇ ਬੈਠਿਆ।
ਤੀਵੀਂ ਨੇ ਤਾਂ ਹੱਥ ਚੱਕਣੀ ਚੱਕਣਾ, ਕੱਲ ਬੰਦੇ ਨੇ ਵੀ ਚੱਕਤਾ।
ਕੋਈ।
ਹਾਂ, ਇਹ ਗੱਲ ਬਹੁਤ
ਹੋਰ ਤੇ ਐ
ਇਹ
ਮਾੜੀ ਹੈਗੀ।
ਲੱਗਦੀ ਆ ਵੀ
ਇਹ ਤਾਂ ਕਹਿੰਦੀ ਮੇਰਾ ਕਰ ਲੋ ਜਿਹੜਾ ਕੁਝ ਕਰਨਾ।
ਨਾ ਗੱਲ।
ਕੱਲ ਨੂੰ ਮੈਂ ਕਿਹਾ ਤੂੰ ਸੁਭਾਅ ਸਿੱਟੇਂਗੀ, ਸਾਰਾ ਘਰ ਦੱਬੇਂਗੀ।
ਜੇ ਮੇਰਾ ਬੰਦਾ ਨੀ ਤੀਵੀਂ ਦੇ ਹੱਥ ਚੱਕ ਲੈਂਦਾ, ਫੇਰ ਕੀ ਰਹਿ ਜਾਂਦਾ?
ਫਿਰ ਤਾਂ ਘਰ ਦੱਬਣ ਵਾਲੀ ਗੱਲ ਹੈ
ਓਏ ਐਂ ਕਿਵੇਂ ਲੱਗੇ ਤੂੰ?
ਗੱਲ ਤਾਂ ਸੁਣ
ਸਰਪੰਚ।
ਓਏ ਹੌਲੀ ਬੋਲਣਾ।
ਲੈ, ਮਤਲਬ ਗੱਲ ਤਾਂ ਹੁਣ ਮਤਲਬ ਹੀ ਨਹੀਂ ਬਣਦਾ ਹੈਗਾ ਤੀਵੀਂ ਤੇ ਬੰਦੇ ਦਾ ਹੱਥ
ਮੇਰੀ ਗੱਲ ਸੁਣੋ ਤੁਹਾਡੇ। ਨਹੀਂ, ਇਹ ਗੱਲ ਬਹੁਤ
ਫਿਰ
ਚੱਕਣ ਦਾ।
ਗਲਤ ਆ।
ਫੇਰ
ਥੋੜਾ
ਜਨਾਨੀ ਤੇ ਹੱਥ ਚੱਕਣਾ ਬਹੁਤ ਗਲਤ ਗੱਲ ਹੈਗੀ।
ਹੁਣ
ਇਹਦੀ ਵੀ ਗੱਲ ਗਲਤ ਆ ਜੀ, ਕੱਲ ਨੂੰ ਸਾਡਾ ਘਰ ਦੱਬਣਗੇ, ਅੱਜ ਤਾਂ ਬਾਹਰ ਚ ਰੂੜੀ ਲਾਈ ਹੈ।
ਉਹ ਫਿਰ ਤੁਸੀਂ ਮੈਂਬਰ ਸਰਪੰਚ ਕੋਲੇ ਜਾਓ, ਕਾਹਦੇ ਵਾਸਤੇ ਪਿੰਡ 'ਚ ਬਣੇ ਹੋਏ?
ਨਹੀਂ ਮੇਰੇ
ਉਹਨਾਂ ਨਾਲ ਗੱਲ ਕਰੋ ਜੇ ਤੁਹਾਡੀ ਕੋਈ ਲੜਾਈ ਸੀ।
ਮੇਰੇ ਮੇਰੀ ਗੱਲ ਸੁਣੋ ਜੀ, ਚੱਕ ਕੇ ਬੱਠਲ ਸਾਡੇ ਬਾਹਰ ਚ ਕੂੜਾ ਡੇਕਣ ਗਈ ਐ। ਜੇ ਹੁਣ ਤੇਰੇ ਬਾਹਰ ਚ ਮੈਂ ਡੇਕ ਜਾਊਂ, ਤੁਸੀਂ ਕਿਵੇਂ ਮੈਨੂੰ ਡੇਗਣ ਦੇ ਦਊਂ ਕੂੜਾ?
ਤੇ ਤੂੰ ਦੇਖ ਕੇ ਆਉਣੀ ਆ,
ਉਹ ਤਾਂ ਗੱਲ ਤੁਹਾਡੀ ਦੇਖ ਸਹੀ ਆ, ਕੋਈ ਨਹੀਂ ਡੇਗਣ ਦਿੰਦਾ ਕਿਸੇ ਦੇ ਬਾਹਰ ਕੇ, ਤੁਹਾਡਾ
ਹਾਂ
ਤੂੰ ਕਿਉਂ ਦੇਖ ਕੇ ਆਉਣੀ ਆ?
ਉਹ ਤੁਸੀਂ
ਸਾਂਝਾ ਥਾਂ ਗਾ।
ਤੈਨੂੰ ਤਾਂ ਇਹ ਹੁੰਦਾ ਵੀ ਉਹਦੇ ਅੰਦਰ ਹੁੰਦੀ ਆ, ਉਹ ਕਿਹੜਾ ਦੇਖਦੀ ਆ ਮੈਨੂੰ।
ਜਦੋਂ ਤੁਹਾਡੇ ਕੋਲ ਥਾਂ
ਕੈਮਰੇ 'ਚ ਉਵੇਂ ਚੁੱਕਰੀ ਆਉਂਦੇ ਆ, ਇਹ ਦੇਖ ਲਓ।
ਨਹੀਂ ਤੇਰਾ ਪ੍ਰਾਹੁਣਾ ਤੇਰਾ ਪ੍ਰਾਹੁਣਾ ਨੇਰ ਚੱਲਦਾ, ਉਹ ਲੈ ਕੇ ਆਉਂਦਾ ਤੇਰੇ ਬਾਹਰ ਚ ਕੂੜਾ।
ਮੈਂ ਕਿੱਥੇ ਚੱਲਦਾ ਭਰਜਾਈ ਹੈ ਦੇਖ ਫਿਰ ਤੇ ਤੂੰ
ਮੈਂ ਨੇਰੀ ਚੱਲਦੀ ਐ, ਇਹਨੂੰ
ਉਹ
ਪ੍ਰਾਹੁਣਾ
ਆਉਂਦੇ ਮੈਂ
ਕਿਹੜੀ ਨਹੀਂ ਜਲਦੀ ਆ?
ਕਿਉਂ ਕਹਿਣਾ, ਪ੍ਰਾਹੁਣਾ ਕਿਉਂ
ਨੇਰੀ ਤੇਰੀ ਤਾਂ ਨੀ ਲਾਊਗੀ,
ਆਈ ਆਖੂ ਮੈਂ ਤਾਂ
ਉਹ ਸਰਪੰਚ ਇਹ
ਐ ਕਿਵੇਂ ਆਖੇਂਗੀ?
ਆਈ ਆਖੂ ਮੈਂ ਤਾਂ।
ਬਾਰੇ ਗੱਲ ਉਹਦੇ ਵੀ ਸਰਪੰਚਾ ਤੂੰ ਨਿਮੇੜ ਦੇ ਜਦੋਂ
ਜਦੋਂ ਨੇਰੀ ਆਊਗੀ ਢੇਰੀ ਢੇਰੀ ਤਾਂ ਨਹੀਂ ਲਾਊਗੀ।
ਸਰਪੰਚਾ।
ਉਹ ਫਿਰ ਮੈਂ ਤਾਂ ਮੇੜੀ ਜਾਂਦਾ, ਤੁਸੀਂ ਗੱਪ ਚੁੱਪ
ਨਿਬੜਦਾ।
ਫਿਰ ਤੁਸੀਂ ਹੁਣ ਚੁੱਪ ਕਰ ਜਾਓ, ਜੇ ਤਾਂ ਹੁਣ ਸਰਪੰਚ ਦੀ ਇੱਜ਼ਤ ਰੱਖਣੀ ਆ ਤਾਂ ਉਹਦਾ ਸਮਝੌਤਾ ਸੁਣ ਲਓ,
ਤਾਂ ਕਰਦੇ ਨਹੀਂ ਕੋਈ। ਹਾਂ,
ਇਹਨਾਂ ਨੂੰ ਚੁੱਪ ਕਰਾ ਦਿਓ ਜਿਸ
ਚੱਲ ਦੱਸ
ਚੁੱਪ ਕਰ ਜਾਓ।
ਤਾਂ ਚੁੱਪ ਆ ਜੀ।
ਸਰਪੰਚਾ, ਹੁਣ ਕੀ ਕਰੀਏ ਯਾਰ?
ਫਿਰ ਤੁਹਾਨੂੰ ਰੂੜੀ ਨੂੰ ਥਾਂ ਹੈਗਾ, ਦੇਖੋ ਉੱਥੇ ਦਿੱਤਾ ਹੋਇਆ, ਤੁਸੀਂ ਫਿਰ ਰੂੜੀ ਉੱਥੇ ਲਾਓ, ਰੂੜੀ ਲਾ ਕੇ ਆਪਦੇ ਕਦੋਂ ਇੱਕ ਸਾਲ ਉਹ ਚੱਕ ਲਿਆ ਕਰੋ, ਇੱਕ ਸਾਲ ਉਹ ਚੱਕ ਲਿਆ ਕਰੋ।
ਹਾਂ,
ਨਹੀਂ, ਮੇਰੀ ਗੱਲ ਸੁਣ ਸਰਪੰਚ ਸਾਹਿਬ, ਇਹ ਤਾਂ ਤੇਰੇ ਲੱਤਾਂ ਦੁਖਦੀਆਂ ਨੇ, ਉੱਥੇ ਤੱਕ ਜਾਂਦੀ ਦੀਆਂ।
ਨਹੀਂ, ਸਾਂਝਾ ਥਾਂ ਤੁਹਾਡਾ ਤਾਂ, ਸਾਂਝੇ ਥਾਂ 'ਚ ਰੂੜੀ ਲਾਓ ਨਾ, ਤੁਸੀਂ ਇੱਕ
ਤੇਰੀ ਕਿਹੜਾ ਬਈ ਦੁਖਦੀਆਂ ਨੇ?
ਹਾਂ ਹਾਂ, ਫਿਰ ਫਿਰ
ਲਾਉਂਦੇ
ਦੂਜੇ ਦੇ ਬਾਹਰ
ਤਾਂ
ਨਹੀਂ, ਜਮਾਂ ਨਹੀਂ ਲਾਉਂਦੇ, ਪਤਾ ਨਹੀਂ
ਕਿਉਂ ਸੁੱਟਦੇ ਹੋ?
ਕਿ ਰੂ
ਨਹੀਂ, ਫਿਰ
ਕੀ ਗੱਲ ਹੈ
ਫਿਰ
ਤੁਹਾਡੇ ਦੋਨਾਂ ਦੀ ਗਲਤੀ ਹੈ ਇਹ।
ਇਹਨਾਂ ਨੂੰ, ਕੀ ਬਿਮਾਰੀਆਂ ਪਈਆਂ ਨੇ,
ਫਿਰ ਤੁਸੀਂ ਇਹਨਾਂ ਨੂੰ ਬੰਦਿਆਂ ਨੂੰ
ਮੈਂ ਤਾਂ ਜੀ ਇੱਧਰ ਆਉਂਦੀ
ਬੰਦਿਆਂ ਨੇ ਲੜਾਈ
ਲੜਾ ਕੇ,
ਨੀ, ਮੈਂ ਤਾਂ ਘੱਟ ਵੱਧ ਆਉਂਦੀ ਆ, ਆਪ ਆਉਂਦੀ ਜਾਂਦੀ ਉੱਧਰ ਢੇਰੀ ਲਾ ਜਾਂਦੇ
ਜਾਂਦੀਆਂ ਨੇ।
ਫਿਰ ਮਗਰੋਂ ਜਨਾਨੀਆਂ ਦੀ ਲੜਾਈਆਂ 'ਚ ਬੰਦਿਆਂ ਨੂੰ ਘੜੀਸ ਲੈਂਦੇ ਹੋ, ਉੱਤੋਂ ਗੱਲ ਬੰਦੇ ਦੀ ਮਾੜੀ ਗਾ ਜਿਹੜਾ ਜਨਾਨੀ ਦੇ ਹੱਥ ਚੱਕਦਾ।
ਆ।
ਨਹੀਂ, ਮੇਰੀ ਗੱਲ ਸੁਣੋ ਸਰਪੰਚ ਸਾਹਿਬ, ਮੇਰੇ ਓਡੇ ਦੇ ਗੋਡੇ ਦੁਖੀ ਜਾਂਦੇ ਨੇ। ਮੇਰੇ ਪਿਓ ਦੀ ਰੰਨ ਆਏ ਮੰਗਲਵਾਰ ਬਾਬੇ ਕੋਲੇ ਜਾਂਦੀ, ਸਿਆਣੇ ਕੋਲੇ। ਮੇਰੇ ਤੇ ਕਰਵਾਉਣੀ ਆ, ਕਰਵਾਉਣੀ ਆ ਮੇਰੇ ਤੇ।
ਤੂੰ ਮੈਨੂੰ ਦੇਖ ਕੇ ਆਈ ਆ ਨਾ, ਤੂੰ ਮੈਨੂੰ ਦੇਖ ਕੇ ਆਈ ਆ ਬਾਬੇ ਕੋਲੇ।
ਆਹ ਬੜਾ ਬਹੁਤ
ਹਾਂ, ਆਈ ਨਹੀਂ
ਇਹ ਤਾਂ ਬੁੜੀਆਂ ਦਾ ਭਾਈ,
ਦੱਸ ਦੇ,
ਮਰਦੀ, ਆਈ ਨਹੀਂ ਮਰਦੀ ਮੈਂ।
ਹਾਂ ਬੁੜੀਆਂ ਦਾ
ਦੱਸ ਦੇ ਹੁਣ ਕਿਉਂ
ਹਾਂ,
ਇਹੀ
ਬੈਠਾ ਚੁੱਪ?
ਆ
ਕਿੱਤਾ ਹੁੰਦਾ।
ਕੀ ਦੱਸਾਂ, ਕਿੱਥੋਂ ਜਾਂਦੀ ਆ, ਘਰੋਂ ਦਾ ਪੈਰ ਨਹੀਂ ਕੱਢਦੀ ਏ, ਤੇ ਕਿਹੜੇ ਬਾਬੇ ਅੰਬੋਲਾ ਬਾਬੀ,
ਜਾਂਦੀ ਤੇਰੀ ਰੰਨ। ਹਾਂ, ਮੈਂ ਵੀਹ ਵਾਰੀ ਤਵੀਤ, ਵੀਹ ਵਾਰੀ ਤਵੀਤ ਸਾਡੇ ਬਾਹਰ ਨੂੰ ਲੱਭੇ ਨੇ ਮੈਂ।
ਉਹ ਅਸੀਂ ਦੇਖ ਕੇ ਜਾਂਦੇ ਆ ਨਾ,
ਕੀ ਪਤਾ ਤੂੰ ਕਿਹਦੇ ਜ਼ਮੀਨ ਚੱਕੀ ਜਾਂਦੀ ਹੈਗੀ। ਲੈ
ਹਾਂ
ਸੌ ਸੌ ਤਾਂ ਤੇਰੇ ਲਈ ਗਵਾਂਢਣਾ ਹੁੰਦੀਆਂ
ਦੇਖ ਲੈ, ਬੋਲ ਪਤਾ ਨੀ ਕਿੱਥੋਂ ਆਈ ਆ ਹੁਣ
ਉਹ ਮੈਂ ਕੀ ਬੋਲਾਂ ਯਾਰ,
ਨੇ।
ਤੂੰ ਇੱਧਰ ਕੀ ਝਾਕਦਾ ਯਾਰ?
ਉਹ ਸਰਪੰਚਾ ਗੱਲ ਨਿਮੇੜ ਯਾਰ ਤੂੰ।
ਮੇਰੇ ਕਿੰਨੀ ਨਾ ਜਾ ਕੇ ਗੱਲ
ਗੱਲ ਮੈਂ ਇਹਨਾਂ ਦੀ ਸੁਣੀ ਜਾਂਦਾ ਵੀ ਕੀ
ਨਹੀਂ
ਇੱਧਰ ਕਰ ਲੈ।
ਕਹਿੰਦੇ ਆ,
ਸਾਡੇ ਇੱਥੇ ਜਫੋ ਜਫੀ ਹੋ ਜੂਗੀ ਦੁਬਾਰੇ।
ਮੇਰੀ ਗੱਲ ਸੁਣ ਲਓ, ਨਿਬੇੜਨਾ ਤੁਸੀਂ ਨਿਬੇੜ ਲਓ, ਜੇ ਥਾਣੇ ਜਾ ਕੇ ਨਿਬੇੜਨਾ ਤਾਂ ਦੇਖ ਲਓ ਭਾਈ, ਫਿਰ ਸਰਪੰਚ ਦਾ ਖਹਿੜਾ ਛੱਡੋ।
ਗੱਲ ਤਾਂ ਫਿਰ ਮੇਰੀ ਤਾਂ ਸੁਣਦੀ ਨਹੀਂ। ਹੋਰ ਜਦੋਂ ਮੈਂ ਗੱਲ ਹੀ ਨਹੀਂ ਮੰਨਣੀ।
ਸਰਪੰਚਾ ਗੱਲ ਸੁਣ ਲੈ ਇੱਕ, ਜਿਆਦਾ ਸਾਡੇ ਬਾਹਰ ਚੋਂ ਰੂੜੀ ਚਕਾ ਦੇ, ਨਹੀਂ ਇੱਕ ਪਾਸਾ ਹੋਊਗਾ ਜਿੱਥੇ ਇਹਨਾਂ ਨੂੰ ਬਣਦਾ ਥਾਂ ਉੱਥੇ ਲਾ ਲੈਣਾ।
ਸਰਪੰਚਾ, ਗੱਲ ਸਿੱਧੀ ਆ,
ਮੈਂ ਭਰਾਵਾ, ਰੂੜੀ ਨੀ
ਤੁਸੀਂ
ਇਹਨਾਂ ਨੂੰ
ਤੇਰੇ ਬਾਹਰ ਚ ਹੈਗੀ।
ਕਿ
ਉਹ ਚੱਕੀ ਆ ਤੜਕੇ ਕਈਆਂ ਨਾਲ।
ਗੱਲ ਸੁਣ, ਇਹਨੂੰ ਕੇਰਾ ਕਿਤੇ ਸਾਂਝੇ ਥਾਂ ਰੂੜੀ ਸੁੱਟ ਦੋ ਬਾਹਰ।
ਉਹ ਰੂੜੀ ਕਿ ਤੁਹਾਡੇ ਕੋਲ ਥਾਂ ਹੈਗਾ, ਬਸ ਦੋਨਾਂ ਨੂੰ ਨਹੀਂ ਜੁਰਮਾਨਾ ਲੱਗੂਗਾ ਜੇ ਇੱਕ ਦੂਜੇ ਬਾਹਰ ਚ।
ਹਾਂ, ਜਿਹੜਾ ਹੁਣ ਪਹਿਲ ਕਰੂ ਬਈ ਥਾਣੇ ਜਾਵਾਂਗੇ, ਗੱਲ ਸਿੱਧੀ ਆ ਨਾ ਸਰਪੰਚਾ?
ਹਾਂ, ਫਿਰ ਫਿਰ
ਹਾਂ, ਮੈਂ ਠੀਕ ਆ,
ਵਗ ਜਾ, ਵਗ
ਠੀਕ ਹੈ ਨਾ ਭਰਜਾਈ?
ਥਾਣੇ ਜਾਇਓ।
ਜਾ, ਵਗ
ਕਿਉਂ
ਠੀਕ ਆ, ਠੀਕ ਆ।
ਜਾ,
ਬਈ, ਠੀਕ ਹੈ?
ਹਾਂ ਹਾਂ ਸਰਪੰਚ,
ਦੇਖ, ਠੀਕ ਹੈ,
ਵਗ ਜਾ, ਵਗ
ਗੱਲ ਆ ਗਈ ਕਿਸੇ
ਤੈਨੂੰ ਵੀ ਕਹਿਣਾ ਮੈਂ, ਜੇ
ਜੀ।
ਜੇ ਇਹ ਚਲਦੀ ਹੋਏ
ਬਹਿਤ ਕੀਤੀ ਆ ਹੁਣ ਤੇਰੇ ਪੈਣਗੇ।
ਮੈਂ ਪੈਰ ਨਹੀਂ ਕਰਦੀ, ਜਿੰਨਾ ਚਿਰ ਪੈਰੀ ਹੱਥ ਨਹੀਂ ਲਾਉਂਦੇ ਨਾ ਉਨਾ ਚਿਰ ਮੈਂ ਨਿਬੇੜਦੀ।
ਮੈਂ ਤੇਰੇ ਲਾਊਂ ਹੈ ਪੈਰੀ ਹੱਥ ਤੇਰੇ।
ਦੇਖ ਲਾ ਨਾ ਸੜੇ। ਹਾਂ, ਮੈਂ ਤੇਰੇ ਪੈਰ ਹੱਥ ਲਾਊਂ।
ਹਾਂ
ਨਾ ਤੂੰ
ਉਹ ਜਾ ਤੁਸੀਂ
ਮੇਰੀ
ਬਾਈ ਸੋਹਣੀ ਆ,
ਫਿਰ
ਗੱਲ ਸੁਣੋ, ਇਹ ਗਲਤੀ
ਤੂੰ ਬਾਈ
ਵਧਾਈ ਹੈ।
ਹੈਗੀ ਹੈਗੀ ਜਿਹੜਾ ਇਹਨੇ ਹੱਥ ਚੱਕਿਆ, ਬਈ ਤੁਹਾਨੂੰ
ਸੋਹਣੀ ਆ।
ਚੱਲ ਬਈ,
ਮੈਂ ਤਾਂ ਬਾਈ
ਗਲਤੀ ਤਾਂ ਆਪਦੀ ਮੰਨਣੀ ਪਊਗੀ।
ਮਾਫੀ ਮੰਗ ਲੈ, ਮਾ ਆ ਜਾ ਦੇਖ ਭਰਜਾਈ,
ਮੈਂ ਤਾਂ ਲਾਉਂਦਾ ਨਹੀਂ ਪੈਰੀ ਹੱਥ ਇਹਦੇ, ਮੈਂ
ਨਹੀਂ ਨਹੀਂ,
ਨਾ ਭਰਜਾਈ, ਇਹ ਗੱਲ ਤੇਰੀ ਗਲਤ
ਹੀ ਲਾਉਂਦਾ।
ਇਹ ਗੱਲ ਗਲਤ ਹੈਗੀ।
ਹੈਗੀ, ਤੂੰ ਹੰਕਾਰ ਕਰਦੀ ਐ, ਇਹ ਗੱਲ ਤੇਰੀ ਗਲਤ ਆ।
ਮੰਨਣੀ ਤਾਂ ਪਊਗੀ ਫਿਰ।
ਮੇਰੀ
ਮੇਰੀ ਗੱਲ ਸੁਣ,
ਨਾ
ਗੱਲ ਸੁਣ ਲਓ,
ਮੇਰੀ ਗੱਲ ਸੁਣ ਲੈ ਭਾਈ।
ਨਾ ਨਾ, ਇਹ ਗੱਲ ਜੇ ਮੈਂ ਤੇਰੇ ਹੱਥ ਚੱਕਿਆ ਹੁੰਦਾ ਫੇਰ ਤੂੰ ਬੁੜਕਦੀ ਕਿ ਨਾ?
ਫੇਰ ਫੇਰ ਤੂੰ ਨਾ ਉਹ ਕਰਦੀ,
ਮੈਂ ਮੈਂ ਤੇਰੇ ਬਾਹਰ ਚ ਦੇਖ ਕੇ ਆਉਂਦੀ, ਤੂੰ ਮੈਨੂੰ ਮਾਰਦਾ।
ਹੈਂ? ਫੇਰ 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 ਇਹਦੇ ਹੱਥ
ਫੇਰ ਤੂੰ ਨਾ ਪੈਰੀ ਹੱਥ ਲਵਾਉਂਦੀ,
ਤੂੰ ਸੱਚ ਨਹੀਂ ਯਾਰ, ਤੂੰ ਡਾਂਗ ਮਾਰਦਾ, ਮੈਂ ਜਮਾ ਨਹੀਂ ਬੋਲਦਾ ਤੇ ਇਹਦਾ ਮੈਂ ਆਪਦੇ ਅੱਖੀ ਦੇ ਗੋਹਾ ਸੜਦੀ ਦੇਖ ਲਈ।
ਚੱਕਣ ਦੀ ਕੀ ਲੋੜ ਆ ਯਾਰ? ਨਹੀਂ ਯਾਰ, ਤੂੰ ਬਾਂਹ ਫੜ ਕੇ ਨਹੀਂ, ਬਾਂਹ ਫੜ ਕੇ ਮੇਰੇ ਕੋਲੇ ਲਿਆਉਂਦਾ, ਤੈਨੂੰ ਕੁੱਟਣ ਦੀ ਕੀ ਲੋੜ
ਫੇਰ ਤੂੰ ਮੇਰੇ ਤੇ ਹੱਥ ਕਿਉਂ ਚੱਕਿਆ ਬਈ?
ਬਾਂਹ ਕਿਹਦਾ ਸੌ ਕੁਛ ਬੋਲੀ ਮੈਨੂੰ,
ਆ?
ਨਹੀਂ, ਮੇਰੀ ਗੱਲ ਸੁਣ।
ਨਾ ਜੇ
ਬੋਲੀ ਕੁਛ ਮਰਜ਼ੀ
ਬੱਠੇ ਚੱਕ
ਅਸੀਂ ਕੈਮਰੇ, ਇੱਕ
ਆ
ਕੇ ਮੂਹਰੇ ਤੁਰ ਪਈ।
ਮਿੰਟ, ਜੇ ਅਸੀਂ ਕੈਮਰੇ ਦਿਖਾਤੇ, ਕੈਮਰੇ ਤੇ ਦਿਖਾ ਵੀ
ਬਸ।
ਪਰ ਕੈਮਰੇ ਕੀ
ਫਿਰ
ਫੇਰ ਫੇਰ
ਮੈਨੂੰ ਕਰ ਦੇਣਗੇ?
ਨਹੀਂ
ਆਪਦੀ
ਉਹ ਤੂੰ
ਜੇ ਕੈਮਰੇ 'ਚ ਵੀ
ਵੀ ਆਪਦੀ ਤਾਂ ਗਲਤੀ
ਯਾਰ
ਹੱਥ ਨਹੀਂ ਗਏ,
ਮੰਨਦੀ ਨਹੀਂ ਸਰਪੰਚਾ।
ਨਹੀਂ,
ਚੱਲ ਐਂ ਕਰਦੇ ਆ, ਐਂ ਕਰਦੇ ਆ, ਅਸੀਂ ਯਾਰ ਕੈਮਰੇ ਦੀ ਫੋਟੋ ਚ ਲੈ ਕੇ ਨਾ
ਮੈਂ ਤੁਸੀਂ ਦਾ ਰੌਲਾ
ਅਸੀਂ ਫੋਟੋ ਦਿਖਾ ਦਾਂਗੇ ਤੁਹਾਨੂੰ ਕੈਮਰੇ ਦੀ,
ਅਸੀਂ ਥਾਣੇ ਵਗ ਜਾਂਦੇ ਆ, ਆਪੇ ਨਿਬੇੜ ਲਾਂਗੇ।
ਥਾਣੇ ਜਾ ਕੇ ਨਿਬੜੂਗਾ,
ਠੀਕ ਹੈ?
ਫਿਰ ਥਾਣੇ 'ਚ ਨਿਬੜੀ ਜਾਊਗਾ।
ਤਿੰਨ ਸਾਲ ਦੀ ਸਜ਼ਾ ਹੋਊਗੀ ਤੈਨੂੰ।
ਨਹੀਂ, ਮੇਰੀ ਗੱਲ ਸੁਣ।
ਜਿਹਦੀ ਗਲਤੀ ਹੋਊ। ਹਾਂ
ਮੈਂ ਤੂੰ ਤਾਂ ਕਹਿੰਦਾ ਬਾਂਹ ਫੜ ਕੇ ਮੇਰੇ ਕੋਲ ਲਿਆਂਦਾ।
ਹਾਂ,
ਇਹ ਚੀਜ਼ ਦੇ ਤੇਰਾ ਕੀ ਪਤਾ, ਤੂੰ ਹੋਰ ਇਲਜ਼ਾਮ ਲਾਉਂਦੀ, ਮੇਰੀ ਬਾਂਹ ਫੜ ਲਈ ਇਹਨੇ।
ਜਿਹਨੇ
ਫੜੀ ਆ, ਮੈਂ ਤਾਂ ਫਿਰ ਹੁਣ ਵੀ ਕਹਿੰਦੀ ਮੇਰੀ ਬਾਂਹ
ਆਹਾ,
ਅੱਗੇ ਕਿੰਨਾ ਕੁ
ਫੜੀ ਆ ਨੇ,
ਆ ਦੇਖ, ਤੇਰੀ ਮੇਰੀ ਬਾਂਹ
ਲਾਦਾ ਇਹ, ਅੱਗੇ ਕਿੰਨਾ ਕੁ ਲਾਦਾ
ਫੜੀ ਆ,
ਫੜ ਲਈ।
ਇਹ ਜਦੋਂ ਫੜੇ ਫਿਰ ਜਦੋਂ ਮਾਰਿਆ ਹੈਗਾ, ਤੂੰ ਵੀਡੀਓ 'ਚ ਦੇਖ ਲਈ।
ਫੜੀ ਆ, ਫੜੀ ਆ, ਬਾਂਹ ਫੜੀ ਆ, ਮੈਂ ਕਹਿੰਦੀ ਆ।
ਆਹ ਤਾਂ ਸ਼ੁਕਰ ਕਰ ਵੀ ਇਹਨੇ ਉੱਤੋਂ ਫੜ ਲਈ, ਜਾਂ ਮੈਂ ਉੱਤੋਂ ਫੜਿਆ ਉਹਨਾਂ ਦਾ ਖਾ ਖਾ ਖਲਿਆਰ ਦਿੰਦੀ ਤੇਰੀਆਂ।
ਤੂੰ ਤਾਂ ਭਾਵੇਂ ਤੂੰ
ਬਸ ਰਹਿਣ ਦੇ ਕਰ
ਹਾਂ,
ਭਾਵੇਂ ਤੂੰ ਭਾਵੇਂ
ਤੈਨੂੰ ਦੇਖ ਲਈ।
ਮੈਨੂੰ ਨਹੀਂ ਲੱਗਦਾ
ਮਾਰਦਾ ਸੀ, ਤੇਰਾ ਕੋਈ ਗੁੱਸਾ ਗਿੱਲਾ ਨਹੀਂ
ਸਰਪੰਚਾ ਨਿਮੇੜ
ਹੈਗਾ ਇਹਨਾਂ
ਬੁੜੀ ਦੇ ਬੁੜੀ
ਤੂੰ ਯਾਰ,
ਦਾ ਨਿਪਟ ਜੂਗਾ।
ਦੇ ਬੁੜੀ ਦੇ ਮਾਰ ਲਾਂਦੀ ਆ।
ਜਨਾਨੀ ਆ, ਤੇਰਾ ਕੋਈ ਗੁੱਸਾ ਗਿੱਲਾ ਨਹੀਂ ਸੀ, ਪਰ ਇਹਨੇ ਹੱਥ ਨਹੀਂ ਚੱਕਣਾ ਸੀਗਾ।
ਮੈਂ ਬੁੜੀ ਦੇ ਬੁੜੀ ਦੇ ਮਾਰ ਲਾਂਗੇ।
ਹੱਥ ਤਾਂ ਨੇ ਮਜਬੂਰ ਕਰਿਆ ਮੈਨੂੰ,
ਨਾ ਮਜਬੂਰ ਕੀ ਜਿੰਮੇ ਵਾਲਾ ਬੰਦਾ ਦੇ ਹੱਥ ਚੱਕ ਦਿੰਦਾ ਤੇ ਤੇਰੀ ਕੀ ਇੱਜ਼ਤ ਰਹਿ ਜਾਂਦੀ।
ਜਦੋਂ ਬੱਠੇ ਚੱਕ ਕੇ ਮੂਹਰੇ ਤੁਰ ਪਈ ਤੂੰ ਕਹਿੰਦੀ ਮੈਂ ਤਾਂ ਹੀ ਜਾਊਂ।
ਚੱਲ ਕੋਈ ਗੱਲ ਨਹੀਂ, ਜਿੰਨੀ ਇਹਦੀ ਗਲਤੀ ਆ ਵੀ ਇਹਨੇ ਕੂੜਾ ਸਿੱਟਤਾ, ਉਹਨੇ ਤੇਰੀ ਗਲਤੀ ਹੈਗੀ ਵੀ ਤੂੰ ਚੱਲ ਮਜਬੂਰ ਹੋਇਆ ਤਾਂ ਹੱਥ ਚੱਕਿਆ। ਫਿਰ ਹੁਣ ਇੱਕ ਸੌਰੀ ਕਹਿ ਕੇ ਗਲਤੀ ਮੰਨ ਲਾ ਆਪਦੀ।
ਹਾਂ,
ਸਰਪੰਚ ਨਹੀਂ ਮੈਂ ਤਾਂ ਸਿਰ ਝੁਕਾਉਂਦਾ ਨਹੀਂ ਕਿਸੇ ਮੂਹਰੇ,
ਫਿਰ ਥਾਣੇ 'ਚ
ਅਸੀਂ ਨਹੀਂ ਚੁਕਾਉਂਦੇ।
ਖੁਦ ਇਹਨਾਂ ਦੀ ਗਲਤੀ
ਦਿਖਾਏਗਾ ਨਾ।
ਚੱਲ ਸਰਪੰਚਾ
ਪਹਿਲਾਂ ਤੂੰ
ਚੁਕਾ ਨਾ
ਐਂ
ਮੈਨੂੰ ਆਖੀ
ਯਾਰ।
ਕਰ, ਗੱਲ ਕਰ, ਚੱਲ ਚੱਲ ਅਸੀਂ ਤਾਂ ਦੇਖਾਂਗੇ
ਤੇ ਥਾਣੇ 'ਚ ਚਲੋ ਯਾਰ, ਚੱਲੀਏ। ਆਇਆ
ਯਾਰ ਥਾਣੇ ਕੀ
ਦੋ ਦੋ ਹੱਥ,
ਥਾਣੇ 'ਚ ਚੱਲਾਂਗੇ।
ਥਾਣੇ 'ਚ ਹੀ ਨਿਬੜ ਲਾਂਗੇ।
ਥਾਣੇ
ਆ ਜਾ, ਆ ਜਾ।
ਹਾਂ, ਜਾਓ ਜਾਓ।
ਜੀ ਵਗ ਜਾਓ
ਸਾਡੇ
ਜਾਣ ਦੇ ਥਾਣੇ ਸਰਪੰਚ।
ਨਾ।
ਆਇਆਂ ਨੂੰ ਤਾਂ ਤੁਸੀਂ ਕੋਈ ਕਦਰ ਨਹੀਂ
ਚਾਰ
ਆਪਾਂ ਦੋ ਦੋ ਹੱਥ ਦੇਖਾਂਗੇ।
ਪਾਈ ਹੈਗੀ।
ਸਾਡੇ ਤਾਂ ਆਏ ਨੀ
ਚੱਲ ਆਇਆ ਯਾਰ, ਥਾਣੇ
ਓਏ
ਯਕੀਨ ਨਹੀਂ।
'ਚ।
ਸਰਪੰਚ ਆ ਜਿਹਦਾ ਲਾ ਲਾ ਨੇ ਕਦੇ।
ਚਾਰ ਚਾਰ ਦੇਖ ਲੈ।
ਆਇਆ ਆਇਆ ਸਰਪੰਚਾ, ਤੇਰਾ ਹੈ ਨਹੀਂ ਦਮ ਜਿਹਾ ਲੱਗਦਾ।
ਜੇ ਨਾ ਥਾਣੇ 'ਚ
ਆਇਆ ਲੈ
ਉਹ ਦਾਮ
ਪੈਰੀ ਹੱਥ ਲਾਏ ਨਾ ਆਪੀ
ਚੱਲ
ਗੱਲ ਨਹੀਂ ਗੱਲ ਮੰਨਦੀ ਨਹੀਂ ਯਾਰ।
ਦੇਖ।
ਆਇਆ ਸਰਪੰਚ ਨਹੀਂ ਦੇਖ ਹੁਣ ਮੰਨਦੇ ਆਗੇ ਕਿਸੇ ਗੱਲ ਤੇ ਆਉਂਦੇ ਆ ਸਰਪੰਚਾ?
ਹਾਂ ਬਸ ਰਹਿਣ ਦੇ, ਫੇਰ ਤਾਂ ਦੇਖਾਂਗੇ ਤੈਨੂੰ। ਲੋੜ ਹੀ ਨਹੀਂ ਬਸ।
ਬਸ ਤੁਸੀਂ ਥਾਣੇ ਵਗ ਜਾਓ ਯਾਰ ਮੇਰਾ ਮੈਂ ਥਾਣੇ ਆਹੋ ਥਾਣੇ ਵਗ।
ਆਉਂਦੇ ਆ ਫਿਰ ਗਲਤੀ ਕਿਹਦੀ ਆ? ਹੰਕਾਰ ਕਰਦੇ ਆ ਯਾਰ, ਮੈਂ ਚੁੱਪ ਰਹਿਣਾ, ਬੋਲਦੇ ਨਹੀਂ ਹੈਗੇ।
ਹੰਕਾਰ ਹੈ, ਹੰਕਾਰ ਬੋਲਦਾ ਹੈ ਤੇ
ਚੁੱਪ ਕਰਕੇ ਤੂੰ ਥਾਣੇ ਵਗ ਜਾ।
ਜੇ ਹੁਣ ਬਾਹਰ ਮੂਹਰੇ ਆਇਆ ਨਾ, ਵੱਢੂਗਾ ਦੋਨਾਂ ਨੂੰ।
ਹੰਕਾਰ ਤੇ ਹੰਕਾਰ ਬੋਲਦਾ।
ਮੈਂ ਮੈਂ ਕਿਹਾ ਤੂੰ ਕੁਛ ਮਰਜ਼ੀ ਕਰਦੀ।
ਹਾਂ
ਹੁਣ ਵੱਢ ਕੇ ਦਿਖਾਉਂ ਤੈਨੂੰ, ਠੀਕ ਹੈ ਨਾ?
ਚੱਲ ਚੱਲ।
ਪਹਿਲ ਨਾ ਕਰੀ ਬਸ।
ਮੈਂ ਪਹਿਲ ਨਹੀਂ ਕਰਦੀ, ਠੀਕ ਹੈ?
ਹਾਂ ਪੈਰੀ ਹੱਥ ਹੁਣ ਤੈਨੂੰ ਮੈਂ ਲਵਾ ਕੇ ਦਿਖਾਊਂਗਾ।
ਮੈਂ ਤੈਨੂੰ ਕਹਿਤੀ ਗੱਲ।
ਇਹਦਾ ਆਪਦੇ ਆਪ ਨੂੰ ਕੀ ਸਮਝਦੇ ਆ। ਜਾ ਨਾ ਸਰਪੰਚਾ, ਕਿੱਥੇ ਰਹਿ ਗਿਆ ਓਏ? ਸਰਪੰਚ ਨਹੀਂ, ਸਰਪੰਚ ਦਾ ਵੀ ਖਿਆਲ ਰੱਖ ਲਿਆ ਕਰ।
ਆਇਆ ਹੁਣ।
ਉਹ ਸਰਪੰਚ ਨੂੰ ਆਇਆ ਵੀ ਖਬਰ ਉਹ ਮੰਨ ਜਾਣਗੇ, ਉਹ ਨਹੀਂ
ਆ ਮੰਨ ਜਾਣਗੇ,
ਉਹ ਮੰਨਣ ਵਾਲੀ
ਮੰਨਣ ਵਾਲੇ ਹੈਗੇ।
ਇਹਨੂੰ ਨਾਲ ਰੱਖਿਆ ਕਰ।
ਕਿੱਥੇ ਆ? ਉਹ ਚ ਤਾਂ ਹੰਕਾਰ ਬੋਲਦਾ।
ਹਾਂ
ਯਾਰ ਕੋਈ ਗੱਲ ਨਹੀਂ ਕੋਈ ਉਹ ਮੈਂ ਨਹੀਂ
ਵੇ ਤੁਰ ਪਾ, ਦੋ ਗੋਲੀਆਂ ਵੱਧ ਖਾ ਲੈਂਦਾ ਦੱਸ ਹੈ।
ਵੱਧ ਤਾਂ ਖਾਧੀ ਆਣੇ, ਘੱਟ ਖਾਣੀਆਂ ਸੀ ਇਹਨੇ।
ਪੈਰ ਦੁਖੀ ਜਾਂਦੇ ਆ।
ਚਲੋ ਆ ਜਾਓ ਯਾਰ, ਥਾਣੇ ਦੇਖਦੇ ਆ ਹੁਣ ਕੀ ਬਣ।
ਹੋਰ ਹੁਣ ਮੈਂ ਤਾਂ ਫਿਰ ਗੱਲ ਮੇੜ ਸੀ ਵੀ ਥਾਣੇ ਵਗ ਜਾਓ।
ਆ ਜਾਓ, ਆ ਜਾਓ, ਕੋਈ ਗੱਲ।